ਦੇ ਕਈ ਇਲਾਕਿਆਂ 'ਚ ਅੱਜ ਵੀ ਛਾਈ ਸੰਘਣੀ ਧੁੰਦ, ਕੜਾਕੇ ਦੀ ਠੰਡ ਜਾਰੀ, ਹਲਕਾ ਮੀਂਹ ਪੈਣ ਦੀ ਵੀ ਸੰਭਾਵਨਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News eighteen Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਧਾਕੜ ਆਗੂ, ਧਾਕੜ ਨੇਤਾ ਗੁਰਪ੍ਰੀਤ ਸਿੰਘ ਗੋਗੀ ਦੀ, ਜੋ ਕਿ ਇਸ ਦੁਨੀਆ 'ਚ ਨਹੀਂ ਰਹੇ। ਆਮ ਆਦਮੀ ਪਾਰਟੀ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੀ ਮੌਤ ਹੋ ਚੁੱਕੀ ਹੈ ਤੇ ਅੱਧੀ ਰਾਤ ਨੂੰ ਹੀ ਸ਼ੱਕੀ ਹਾਲਾਤ 'ਚ ਉਹਨਾਂ ਦੀ ਮੌਤ ਹੋਈ। ਹਾਲਾਂਕਿ ਜੋ ਪੁਲਿਸ ਹੈ ਉਹ ਵੱਖ-ਵੱਖ ਐਂਗਲਸ ਤੋਂ ਜਾਂਚ ਪੜਤਾਲ ਕਰ ਰਹੀ ਹੈ, ਇਨਵੈਸਟੀਗੇਸ਼ਨ ਕਰ ਰਹੀ ਹੈ। ਘਰ 'ਚ ਗੋਲੀ ਲੱਗਣ ਕਰਕੇ ਹੀ ਉਹਨਾਂ ਦੀ ਮੌਤ ਹੋਈ ਹੈ। ਗੋਗੀ ਦੀ ਆਪਣੀ ਜੋ ਲਾਇਸੈਂਸੀ ਰਿਵਾਲਵਰ ਹੈ ਉਸ 'ਚੋਂ ਹੀ ਗੋਲੀ ਚੱਲੀ ਹੈ। ਗੁਰਪ੍ਰੀਤ ਗੋਗੀ ਦੇ ਸਿਰ 'ਚ ਆ ਗੋਲੀ ਲੱਗੀ। ਡਿਪਟੀ ਪੁਲਿਸ ਕਮਿਸ਼ਨਰ ਜਸਕਿਰਨਜੀਤ ਸਿੰਘ ਤੇਜਾ ਨੇ ਕਿਹਾ ਕਿ ਪਰਿਵਾਰ ਦੇ ਮੁਤਾਬਿਕ ਐਕਸੀਡੈਂਟਲ ਆ ਪੂਰਾ ਫਾਇਰ ਹੋਇਆ ਹੈ। ਰਾਤ ਤਕਰੀਬਨ ਸਾਢੇ ਗਿਆਰਾਂ ਵਜੇ ਦੀ ਪੂਰੀ ਘਟਨਾ ਦੱਸੀ ਜਾ ਰਹੀ ਹੈ। ਅਜੇ ਤੱਕ ਡਿਪਰੈਸ਼ਨ ਵਾਲੀ ਕੋਈ ਵੀ ਜੋ ਗੱਲ ਹੈ, ਕੋਈ ਵੀ ਐਂਗਲ ਹੈ, ਸਾਹਮਣੇ ਨਹੀਂ ਆ ਪਾਇਆ ਹੈ। ਇਸ ਗੱਲ ਦਾ ਜ਼ਿਕਰ ਪੁਲਿਸ ਅਧਿਕਾਰੀ ਦੇ ਵੱਲੋਂ ਕੀਤਾ ਗਿਆ। ਇਸ ਗੱਲ ਦਾ ਜ਼ਿਕਰ ਕਰਦੇ ਹੋਏ ਡੀਸੀਪੀ ਨਜ਼ਰ ਆਏ ਤੇਜਾ ਕਿ ਅਸੀਂ ਜਾਂਚ ਕਰ ਰਹੇ ਹਾਂ। ਲੁਧਿਆਣਾ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸਨ ਗੋਗੀ। ਦੁਪਹਿਰੇ ਕਰੀਬ ਤਿੰਨ ਵਜੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਦੱਸਿਆ ਜਾ ਰਿਹਾ ਹੈ ਕਿ ਗੋਗੀ ਕਿਸੇ ਸਮਾਗਮ ਸ਼ਾਮਲ ਹੋ ਕੇ ਘਰ ਪਰਤੇ ਸੀ ਤੇ ਰਾਤ ਤਕਰੀਬਨ ਬਾਰਾਂ ਵਜੇ ਉਹਨਾਂ ਦੇ ਕਮਰੇ 'ਚੋਂ ਗੋਲੀ ਚੱਲਣ ਦੀ ਆਵਾਜ਼ ਆਈ। ਵਿਧਾਇਕਾ ਦੀ ਪਤਨੀ ਸੁਖਚੈਨ ਕੌਰ ਪਹੁੰਚੀ ਤਾਂ ਗੋਗੀ ਨੂੰ ਲਹੂ ਲੁਹਾਨ ਹਾਲਤ 'ਚ ਪਾਇਆ, ਜਿਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਜ਼ ਨੇ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ। ਲੁਧਿਆਣਾ ਦੇ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਤੇ ਕਈ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਸੀ। ਡੀਐਮਸੀ ਹਸਪਤਾਲ ਉੱਥੇ ਪਹੁੰਚੇ। ਵੱਖ-ਵੱਖ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਘਟਨਾ ਤੋਂ ਬਾਅਦ ਦੇਰ ਰਾਤ ਹੀ ਗੋਗੀ ਦੇ ਘਰ ਆਮ ਆਦਮੀ ਪਾਰਟੀ ਦੇ ਜੋ ਸੂਬਾ ਪ੍ਰਧਾਨ ਨੇ, ਇੰਚਾਰਜ ਨੇ aman arora ਵੀ ਪਹੁੰਚੇ ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੀ ਪਹੁੰਚੇ ਤੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ, ਦੁੱਖ ਉਹਨਾਂ ਦੇ ਵੱਲੋਂ ਸਾਂਝਾ ਕੀਤਾ ਗਿਆ। ਵੱਖ-ਵੱਖ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਪਹਿਲੀ ਤਸਵੀਰ ਹੈ ਗੁਰਪ੍ਰੀਤ ਸਿੰਘ ਗੋਗੀ ਦੀ ਫਾਈਲ ਤਸਵੀਰ। ਹਾਲਾਂਕਿ ਪੀਲੇ ਰੰਗ ਦੀ ਪੋਰਸ਼ ਗੱਡੀ ਉਹਨਾਂ ਦੇ ਕੋਲ ਸੀ। ਇਸ ਗੱਡੀ 'ਚ ਕਾਫੀ ਵਾਰ ਸਵਾਰੀ ਕਰਦੇ ਹੋਏ ਸਾਨੂੰ ਵਿਖਾਈ ਦਿੰਦੇ ਸਨ, ਕਿਉਂਕਿ ਮਹਿੰਗੀ ਗੱਡੀਆਂ ਦੇ ਸ਼ੌਕੀਨ ਸੀ, ਲਗਜ਼ਰੀ ਲਾਈਫ ਦੇ ਸ਼ੌਕੀਨ ਸੀ। ਦੂਸਰੀ ਤਸਵੀਰ ਹੈ ਗੋਲੀ ਲੱਗਣ ਨਾਲ ਉਹਨਾਂ ਦੀ ਮੌਤ ਹੋਈ ਡੀਐਮਸੀ ਹਸਪਤਾਲ। ਜਿਸ ਤਰੀਕੇ ਨਾਲ ਆ ਪੂਰਾ ਇਨਸੀਡੈਂਟ ਰਾਤ ਨੂੰ ਵਾਪਰਿਆ ਤੇ ਸੁਖਚੈਨ ਕੌਰ ਉਹਨਾਂ ਦੇ ਪਰਿਵਾਰਕ ਮੈਂਬਰ ਜੋ ਗੁਰਪ੍ਰੀਤ ਸਿੰਘ ਗੋਗੀ ਦੇ ਸੀ, ਉਹਨਾਂ ਦੇ ਸਿਕਿਉਰਿਟੀ ਪਰਸਨਲਸ ਦੇ ਨਾਲ ਗੋਗੀ ਨੂੰ ਤੁਰੰਤ ਹਸਪਤਾਲ ਲੈ ਕੇ ਪਹੁੰਚੇ, ਪਰ ਡਾਕਟਰਸ ਦੇ ਵੱਲੋਂ ਉਹਨਾਂ ਨੂੰ ਬ੍ਰੌਡ ਡੈਡ ਐਲਾਨ ਦਿੱਤਾ ਗਿਆ। ਤੀਸਰੀ ਤਸਵੀਰ ਹੈ ਘਰ 'ਚ ਵੀ ਤਮਾਮ ਜੋ ਸਿਆਸੀ ਆਗੂ ਨੇ ਇੱਕ ਇੱਕ ਕਰਕੇ ਪਹੁੰਚ ਰਹੇ ਨੇ। ਜੋ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਨੇ aman arora ਉੱਥੇ ਪਹੁੰਚੇ, ਪਰਿਵਾਰ ਦੇ ਨਾਲ ਮੁਲਾਕਾਤ ਕੀਤੀ, ਦੁੱਖ ਸਾਂਝਾ ਕੀਤਾ ਗਿਆ। ਇਸ ਗੱਲ ਦਾ ਜ਼ਿਕਰ ਜੋ ਹੈ aman arora ਕਰਦੇ ਹੋਏ ਨਜ਼ਰ ਆਏ। ਅਸ਼ੋਕ ਪਰਾਸ਼ਰ ਪੱਪੀ ਵੀ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ। ਦੇਰ ਰਾਤ ਦੀਆਂ ਤਮਾਮ ਤਸਵੀਰਾਂ ਕਿਸ ਤਰੀਕੇ ਨਾਲ ਜੋ ਆਮ ਆਦਮੀ ਪਾਰਟੀ ਦੇ ਤਮਾਮ ਆਗੂਆਂ ਦਾ ਤਾਂਤਾ ਉੱਥੇ ਲੱਗ ਗਿਆ। ਇੱਕ ਇੱਕ ਕਰਕੇ ਜੋ ਆਗੂ ਨੇ ਉੱਥੇ ਪਹੁੰਚ ਰਹੇ ਨੇ ਤੇ ਜੋ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਜੋ ਹੈ ਉਹ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਦੁਪਹਿਰੇ ਤਿੰਨ ਵਜੇ ਅੰਤਿਮ ਸੰਸਕਾਰ ਜੋ ਹੈ ਗੁਰਪ੍ਰੀਤ ਸਿੰਘ ਗੋਗੀ ਦਾ ਕੀਤਾ ਜਾਏਗਾ। ਕਿਸ ਤਰੀਕੇ ਨਾਲ ਕੱਲ ਵੀ ਦੇਰ ਰਾਤ ਤਮਾਮ ਜੋ ਪ੍ਰੋਗਰਾਮਸ ਉਹਨਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ ਸੀ, ਸੰਤ ਬਲਬੀਰ ਸਿੰਘ ਸੀਚੇਵਾਲ ਨਾਲ ਮੁਲਾਕਾਤ ਕਰਦੇ ਹੋਏ ਨਜ਼ਰ ਆਏ ਸੀ। ਇਸ ਨਾਲ ਹੀ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਮੌਕੇ ਤੇ ਮੌਜੂਦ ਸੀ। ਬੁੱਢੇ ਨਾਲੇ ਨੂੰ ਲੈ ਕੇ ਕਿਤੇ ਨਾ ਕਿਤੇ ਚਿੰਤਿਤ ਜੋ ਨੇ ਉਹ ਗੁਰਪ੍ਰੀਤ ਸਿੰਘ ਗੋਗੀ ਨਜ਼ਰ ਆਉਂਦੇ ਸੀ ਤੇ ਸਭ ਦੇ ਵਿਚਾਲੇ ਕਿਸ ਤਰੀਕੇ ਨਾਲ ਉਹਨਾਂ ਦਾ ਸਿਆਸੀ ਸਫ਼ਰ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਲੰਬਾ ਸਮਾਂ ਉਹਨਾਂ ਦੇ ਵੱਲੋਂ ਕਾਂਗਰਸ ਪਾਰਟੀ 'ਚ ਵੀ ਰਿਹਾ ਗਿਆ ਸੀ। ਕਿਸ ਤਰੀਕੇ ਨਾਲ ਦੋ ਹਜ਼ਾਰ ਬਾਈ ਜਦੋਂ ਅਸੈਂਬਲੀ ਇਲੈਕਸ਼ਨਸ ਆਈਆਂ, ਇਮੀਡੀਏਟ ਪਹਿਲਾਂ ਕਾਂਗਰਸ ਪਾਰਟੀ ਨੂੰ ਛੱਡ ਕੇ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਗਿਆ ਸੀ। ਹਾਲਾਂਕਿ ਇੱਕ ਵੱਡੀ ਜਿੱਤ ਵੀ ਉਹਨਾਂ ਦੇ ਵੱਲੋਂ ਦਰਜ ਕੀਤੀ ਗਈ। ਕਾਂਗਰਸ ਪਾਰਟੀ ਦੇ ਭਾਰਤ ਭੂਸ਼ਣ ਆਸ਼ੂ ਨੂੰ ਤਕਰੀਬਨ ਚਾਲੀ ਹਜ਼ਾਰ ਵੋਟਾਂ ਦੇ ਅੰਤਰਾਲ ਦੇ ਨਾਲ ਉਹਨਾਂ ਦੇ ਵੱਲੋਂ ਜੋ ਹੈ ਉਹ ਹਰਾਇਆ ਗਿਆ ਸੀ। ਕਿਸ ਤਰੀਕੇ ਨਾਲ ਬੇਬਾਕ ਤਰੀਕੇ ਨਾਲ ਆਪਣੀ ਜੋ ਗੱਲ ਹੈ ਉਹ ਅੱਗੇ ਰੱਖਦੇ ਸੀ ਗੁਰਪ੍ਰੀਤ ਸਿੰਘ ਗੋਗੀ। ਸ਼ੌਕੀਨ ਸੀ ਵਿੰਟੇਜ ਕਾਰਾਂ ਦੇ, ਮਹਿੰਗੀਆਂ ਗੱਡੀਆਂ ਦੇ। ਇੱਕ ਸਕੂਟਰ ਕਾਫੀ ਚਰਚਾ ਦਾ ਵਿਸ਼ਾ ਰਹਿੰਦਾ ਸੀ। ਕਿਸ ਤਰੀਕੇ ਨਾਲ ਸਕੂਟਰ ਦੇ ਨਾਲ ਉਹ ਇਮੋਸ਼ਨਲੀ ਕਨੈਕਟਡ ਸੀ, ਕਿਉਂਕਿ ਉਹਨਾਂ ਦੀ ਮਾਤਾ ਦੇ ਵੱਲੋਂ ਉਹ ਜੋ ਸਕੂਟਰ ਸੀ ਉਹਨਾਂ ਨੂੰ ਭੇਟ ਕੀਤਾ ਗਿਆ ਸੀ। ਦੋ ਹਜ਼ਾਰ ਬਾਈ 'ਚ ਵੀ ਜਦੋਂ ਉਹਨਾਂ ਦੇ ਵੱਲੋਂ ਨੋਮੀਨੇਸ਼ਨ ਪੇਪਰਸ ਫਾਈਲ ਕੀਤੇ ਜਾਣੇ ਸੀ ਅਸੈਂਬਲੀ ਇਲੈਕਸ਼ਨਸ ਦੇ ਲਈ, ਕਿਉਂਕਿ ਟਿਕਟ ਦਿੱਤੀ ਗਈ ਸੀ ਆਮ ਆਦਮੀ ਪਾਰਟੀ ਦੇ ਵੱਲੋਂ, ਉਹ ਉਸੇ ਸਕੂਟਰ ਤੇ ਸਵਾਰ ਹੋ ਕੇ ਗਏ ਸੀ। ਤੇ ਹਾਲ ਫਿਲਹਾਲ 'ਚ ਅਸੀਂ ਤਕਰੀਬਨ ਮਹੀਨਾ ਪਹਿਲਾਂ ਦੇਖਿਆ ਕਿ ਕਿਸ ਤਰੀਕੇ ਨਾਲ ਉਹ ਆਪਣੀ ਪਤੀ ਦੇ ਨਾਲ, ਪਤਨੀ ਦੇ ਨਾਲ ਵੀ ਜੋ ਸਵਾਰੀ ਕਰਦੇ ਉਸ ਸਕੂਟਰ ਦੀ ਨਜ਼ਰ ਆਏ ਸੀ, ਕਿਉਂਕਿ ਉਹਨਾਂ ਦੀ ਜੋ ਪਤਨੀ ਸੀ ਉਹ ਕਾਉਂਸਲਰ ਦੇ ਵਾਸਤੇ ਉਹਨਾਂ ਨੂੰ ਟਿਕਟ ਜੋ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਤੀ ਗਈ ਸੀ, ਚੋਣ ਮੈਦਾਨ 'ਚ ਉਤਰੇ। ਤਮਾਮ ਤਸਵੀਰਾਂ ਕੱਲ ਦੀਆਂ ਹੀ ਦੋ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਕਿਸ ਤਰੀਕੇ ਨਾਲ ਗੋਗੀ ਦੀ ਆਖਰੀ ਮੁਲਾਕਾਤ ਦੀਆਂ ਤਮਾਮ ਤਸਵੀਰਾਂ। ਸੂਟਡ ਬੂਟਡ ਨਜ਼ਰ ਆ ਰਹੇ ਨੇ, ਕਾਲੇ ਰੰਗ ਦੀ ਹੈਟ ਪਾਈ ਹੋਈ ਹੈ, ਕਾਲੇ ਰੰਗ ਦੀ ਜੋ ਬਲੈਕ ਲੈਦਰ ਜੈਕਟ ਹੈ ਪਾਈ ਹੋਈ ਹੈ, ਸਟਿਕ ਫੜੀ ਹੋਈ ਹੈ ਕਿਉਂਕਿ ਉਹਨਾਂ ਨੂੰ ਕੋਈ ਦਿੱਕਤ ਸੀ। ਇਸ ਸਭ ਦੇ ਚਲਦੇ ਤਮਾਮ ਤਸਵੀਰਾਂ ਕਿਸ ਤਰੀਕੇ ਨਾਲ ਗੱਲਬਾਤ ਕੀਤੀ ਗਈ ਹੈ। ਸੰਤ ਬਲਬੀਰ ਸਿੰਘ ਰਾਜੇਵਾਲ ਨਾਲ ਵੀ ਅਸੀਂ ਗੱਲਬਾਤ ਕੀਤੀ, ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਤਕਰੀਬਨ ਪੌਣਾ ਘੰਟਾ ਪੂਰਾ ਮੁਲਾਕਾਤ ਹੋਈ ਸੀ। ਕਿਤੇ ਨਾ ਕਿਤੇ ਬੁੱਢੇ ਦਰਿਆ ਨੂੰ ਲੈ ਕੇ, ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਆ ਪੂਰੀ ਗੱਲਬਾਤ ਹੋਈ ਸੀ। ਇਸ ਨਾਲ ਹੀ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਇਸ ਦੌਰਾਨ ਹੀ ਮੌਜੂਦ ਸੀ। ਤੇ ਕੱਲ੍ਹ ਦੀਆਂ ਦੋਵਾਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਤੇ ਦੂਸਰੀ ਤਸਵੀਰ ਹੈ ਗੁਰਪ੍ਰੀਤ ਸਿੰਘ ਗੋਗੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਕਿਉਂਕਿ ਕੇਂਦਰ ਮੰਤਰੀ ਦੇ ਵੱਲੋਂ ਇੱਕ ਵਿਵਾਦਿਤ ਟਿੱਪਣੀ ਬੀਐਸਐਫ ਦੇ ਜਵਾਨਾਂ ਨੂੰ ਲੈ ਕੇ ਦਿੱਤੀ ਗਈ ਤੇ ਉਸ ਤੋਂ ਬਾਅਦ ਕਲੈਰੀਫਿਕੇਸ਼ਨ ਕਿਤਨਾ ਕਿਤੇ ਇਸ ਗੱਲ ਤੇ ਦਿੰਦੇ ਹੋਏ ਗੁਰਪ੍ਰੀਤ ਸਿੰਘ ਗੋਗੀ ਨਜ਼ਰ ਆਏ। ਅੱਜ ਜੋ ਵਿਵਾਦਿਤ ਬਿਆਨ ਕੇਂਦਰ ਮੰਤਰੀ ਦੇ ਵੱਲੋਂ ਦਿੱਤਾ ਗਿਆ ਸੀ, ਉਸ ਦੀ ਨਿਖੇਧੀ ਜੋ ਹੈ ਕੱਲ ਦੇਰ ਸ਼ਾਮ ਪ੍ਰੈਸ ਕਾਨਫਰੰਸ ਕਰਕੇ ਗੁਰਪ੍ਰੀਤ ਸਿੰਘ ਗੋਗੀ ਦੇ ਵੱਲੋਂ ਦਿੱਤੀ ਗਈ।
ਲਾਅ ਐਂਡ ਆਰਡਰ ਬਾਰੇ ਇਹ ਗੱਲਾਂ ਕਰਦੇ ਨੇ। ਅੱਜ ਸਾਡੇ ਬੀਐਸਐਫ ਦੀ ਜੋ ਇੱਕ ਇੱਕ ਉੱਚ ਸ਼੍ਰੇਣੀ ਦੀ ਸਾਡੀ ਫੋਰਸ ਹੈ ਬੀਐਸਐਫ, ਜਿਹਦੇ ਕਰਕੇ ਸਾਡਾ ਪੂਰਾ ਦੇਸ਼ ਰਾਤ ਨੂੰ ਚੈਨ ਦੀ ਨੀਂਦ ਸੌਂਦਾ ਔਰ ਸਾਡੇ ਜਵਾਨ ਬਰਫ਼ ਦੇ ਵਿੱਚ, ਗਰਮੀ ਦੇ ਵਿੱਚ, ਝੱਖੜ ਦੇ ਵਿੱਚ ਇਹ ਬਾਰਡਰਾਂ ਤੇ ਖੜ੍ਹ ਕੇ ਸਾਡੇ ਜੀਵਨਾਂ ਦੀ ਰੱਖਿਆ ਕਰਦੇ, ਸਾਡੇ ਦੇਸ਼ ਦੀ ਰੱਖਿਆ ਕਰਦੇ ਆ। ਅਜੇ ਆਪਣੀਆਂ ਫੋਰਸਿਸ ਦੇ ਉੱਤੇ ਇਹ ਉਂਗਲੀ ਚੱਕਣੀ ਇਹਨਾਂ ਵਾਸਤੇ ਕੋਈ ਜ਼ਿਆਦਾ ਅੱਛੀ ਗੱਲ ਨਹੀਂ, ਸ਼ਰਮਨਾਕ ਗੱਲ ਆ ਵੀ ਇੱਕ ਐਡੀ ਵੱਡੀ ਪਦਵੀ ਤੇ ਤੁਸੀਂ, ਤੁਹਾਨੂੰ ਸੈਂਟਰ ਦਾ ਵਜ਼ੀਰ ਬਣਾਇਆ ਕੈਬਨਿਟ ਦਾ, ਤੇ ਤੁਸੀਂ ਸਾਡੇ ਜਵਾਨਾਂ ਬਾਰੇ ਇਸ ਤਰ੍ਹਾਂ ਦੀ ਤੁਸੀਂ ਬੇਤੁਕਾ ਜਿਹੜੀਆਂ ਬਿਆਨਬਾਜ਼ੀ ਕਰਦੇ ਹੋ, ਇਹ ਇੱਕ ਮਤਲਬ ਬੜੀ ਗਲਤ ਗੱਲ ਹੈਗੀ ਆ। ਇਹਨੂੰ ਅਸੀਂ ਨਿੰਦਾ ਕਰਦੇ ਹਾਂ ਇਸ ਚੀਜ਼ ਦੀ। ਉਹਦੇ ਨਾਲ ਨਾਲ ਜਿੰਨੇ ਤਕਰੀਬਨ ਸੱਤਰ ਤੋਂ ਅੱਸੀ ਪਰਸੈਂਟ ਅਸੀਂ ਨਸ਼ਾ ਖਤਮ, ਅੱਗੇ ਤੁਸੀਂ ਦੇਖੋ ਰੋਜ਼ ਟੀ ਵੀ ਚੱਲਦਾ ਸੀ, ਇੱਕ ਨੌਜਵਾਨ ਨਸ਼ੇ ਦੀ ਭੇਟ ਉੱਥੇ ਚੜ੍ਹ ਕੇ ਚਲੇ, ਇੱਕ ਅੱਜ ਦੱਸੋ ਕਿੱਥੇ ਖਬਰਾਂ 'ਚ ਨੇ। ਜੇ ਅਸੀਂ ਨਸ਼ੇ ਦੀ ਰੋਕ ਪਾਈ ਆ, ਹੁਣ ਜਿਹੜਾ ਪੁਰਾਣਾ ਕੋਡ ਪੁਰਾਣੀ ਪਾਰਟੀਆਂ ਨੇ ਦਿੱਤਾ ਹੋਇਆ, ਤੇ ਅਸੀਂ ਉਹਨੂੰ ਲੱਗੇ ਹੋਏ ਹਾਂ ਸਾਫ਼ ਕਰਨ। ਅਸੀਂ ਨਹੀਂ ਨਸ਼ਾ ਲੈ ਲੈ ਕੇ ਆਏ, ਅਸੀਂ ਤਾਂ ਨਸ਼ੇ ਨੂੰ ਸਾਫ਼ ਕਰਨ ਲੱਗੇ ਹਾਂ। ਬਾਕੀ ਜਿਹੜੀ ਇਹਨਾਂ ਨੇ ਕੱਲ੍ਹ ਕੋਈ ਫੇਕ ਜਿਹੀ ਰੈਲੀ ਕੱਢਣੀ ਚਾਹੁੰਦੇ ਆ, ਬੇਝਿਜਕ ਹੋ ਕੇ ਕੱਢ ਲੈਣ। ਲੋਕਾਂ ਨੇ ਤਾਂ ਪਹਿਲਾਂ ਹੀ ਇਹਨਾਂ ਨੂੰ ਫਤਵੇ ਦਿੱਤੇ ਹੀ ਹੋਏ ਨੇ। ਹੁਣ ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਦੇਖ ਲਓ ਤੇ ਕਿੰਨੇ ਕੁ ਇਹਨਾਂ ਦੇ ਐਮ ਸੀ ਆਏ ਨੇ ਤੇ ਕਿੰਨੇ ਕੁ ਇਹਨਾਂ ਦੇ ਐਮ ਐਲ ਏ ਆਏ ਨੇ ਤੇ ਕਿੰਨੇ ਕੁ ਐਮ ਪੀ ਆਏ ਨੇ ਤੇ ਪੰਜਾਬ 'ਚ। ਤੇ ਕਹਿਣ ਦਾ ਮਤਲਬ ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ, ਕਿਉਂਕਿ ਇਹ ਸਾਡੇ ਪੰਜਾਬ ਦੇ ਇੱਕ ਤਰ੍ਹਾਂ ਦਾ ਮੈਂ ਕਹੂੰਗਾ ਵੀ ਬਿਲਕੁਲ ਸਾਡੇ ਹਮਾਇਤੀ ਨਹੀਂ ਹੈਗੇ ਪੰਜਾਬ ਦੇ ਲੋਕਾਂ ਵਾਸਤੇ। ਕਿਉਂਕਿ ਪੰਜਾਬ ਦੇ ਸਾਡੇ ਤੁਸੀਂ ਦੇਖੋ ਲੋਕ, ਭਾਵੇਂ ਅਗਨੀਵੀਰ ਲਾ ਲਓ, ਇੱਕ ਨੌਜਵਾਨਾਂ ਦੇ ਇਹਨਾਂ ਨੇ ਮਨੋਬਲ ਤੋੜਿਆ ਔਰ ਇੱਕ ਅਠਾਰਾਂ ਸਾਲ ਦੇ ਉੱਨੀ ਸਾਲ ਦੇ ਬੱਚੇ ਨੂੰ ਭਰਤੀ ਕਰਕੇ ਬਾਈ ਸਾਲ ਦੇ ਨੂੰ ਕਹਿੰਦੇ ਤੂੰ ਜਾ ਕਰ। ਤੇ ਇਹ ਇਹ ਸਾਡੇ ਫਿਕਰਮੰਦ ਕਿੱਥੇ ਹੋ ਸਕਦੇ ਆ? ਇਸ ਕਰਕੇ ਬਿਲਕੁਲ ਜੋ ਇਹਨਾਂ ਨੇ ਅੱਜ ਇਹ ਬਿਆਨਬਾਜ਼ੀ ਸਾਡੇ ਪੰਜਾਬ ਦੇ ਜ਼ਖਮ ਜਿਹੜੇ ਲੋਕਾਂ ਦੇ ਉੱਤੇ ਪਹਿਲੇ ਹੀ ਜ਼ਖਮ ਅਸੀਂ ਭਰ ਰਹੇ ਹਾਂ, ਉਹਨਾਂ ਨੂੰ ਇਹਨਾਂ ਨੇ ਅੱਜ ਆ ਕੇ ਖਰੀਦਿਆ ਹੈਗਾ। ਔਰ ਇਸ ਚੀਜ਼ ਦਾ ਸਾਨੂੰ ਦੁੱਖ ਹੈ ਕਿ ਇਹਨਾਂ ਨੇ ਸਿਵਾਏ ਸਾਨੂੰ ਇੱਕ ਨਸ਼ੇ ਵਾਲਾ ਪੰਜਾਬ ਦੱਸਣ ਦੀ ਬਜਾਏ ਇਹਨਾਂ ਨੂੰ ਜੋ ਸਾਡਾ ਹਰਿਆਲੀ ਵਾਲਾ ਪੰਜਾਬ, ਅਸੀਂ ਰੰਗਲਾ ਪੰਜਾਬ ਬਣਾਉਣ ਜਾ ਰਹੇ ਹਾਂ, ਮਾਨ ਸਾਹਿਬ ਬਣਾਉਣ ਜਾ ਰਹੇ ਹਾਂ, ਸਾਡੇ ਸਾਰੀ ਟੀਮ ਬਣਾਉਣ ਜਾ ਰਹੀ ਹੈਗੀ ਆ, ਸਾਡੇ ਜਿੰਨੇ ਮਿਨਿਸਟਰਸ ਨੇ, ਐਮ ਐਲ ਏਜ਼ ਨੇ, ਦਿਨ ਰਾਤ ਅਸੀਂ ਆਪਣੇ ਪੰਜਾਬ ਦੀ ਸੇਵਾ ਦੇ ਵਿੱਚ ਲੱਗੇ ਹੋਏ ਹਾਂ। ਤੇ ਇਹਨਾਂ ਨੂੰ ਅੱਜ ਦਿੱਲੀਓਂ ਆ ਕੇ, ਐਮ ਪੀ 'ਚ ਉੱਠ ਕੇ ਆ ਕੇ ਇਹਨਾਂ ਨੂੰ ਪੰਜਾਬ ਦੇ ਕਲਚਰ ਦਾ ਕੀ ਪਤਾ ਤੇ ਕੀ ਹੁੰਦਾ ਹੈ। ਅਸੀਂ ਲੋਕ ਆਪਣੇ ਪਿੰਡੇ ਤੇ ਅੱਤਵਾਦ ਹੰਢਾਇਆ, ਸਾਨੂੰ ਪੁੱਛੋ। ਨਸ਼ੇ ਦਾ ਦੌਰ ਅਸੀਂ ਹੰਢਾਇਆ, ਸਾਨੂੰ ਪੁੱਛੋ। ਅਸੀਂ ਕਿਹੜੇ ਕਿਹੜੇ ਦੌਰਾਂ ਚੋਂ ਨਹੀਂ ਨਿਕਲੇ। ਹੁਣ ਕਿਸਾਨੀਆਂ ਦੇ ਕਿਸਾਨਾਂ ਦੇ ਉੱਤੇ ਐਡਾ ਭਾਰੀ ਇਸ ਟਾਈਮ ਚੱਲ ਰਿਹਾ ਹੈਗਾ, ਉਹਨਾਂ ਦਾ ਅੰਦੋਲਨ ਭਾਰੀ ਚੱਲ ਰਿਹਾ, ਕੀ ਹਮਾਇਤ ਕਰ ਰਿਹਾ ਇਹ? ਇਹਨਾਂ ਨੂੰ ਉੱਥੇ ਜਾ ਕੇ ਕਿਸਾਨਾਂ ਦੇ ਵਿੱਚ ਬੈਠਣ। ਉੱਥੇ ਪਹਿਲਾਂ ਤਾਂ ਜੋ ਸਾਡੇ ਕਿਸਾਨ ਅੰਨਦਾਤਾ ਨੇ ਉਹਨਾਂ ਉਹਨਾਂ ਦਾ ਮਸਲਾ ਹੱਲ ਕਰਨ। ਜੇ ਕੱਲ੍ਹ ਨੂੰ ਸਾਡੇ ਡੱਲੇਵਾਲ ਸਾਹਿਬ ਨੂੰ ਖੁਦਾ ਨਾ ਖਾਸਤਾ ਕੁਛ ਹੋ ਜਾਂਦਾ ਇੱਕ ਉਹ ਉਸ ਇਨਸਾਨ ਨੂੰ, ਤਾਂ ਦੱਸੋ ਕਿੱਥੇ ਅਸੀਂ ਉਸ ਚੀਜ਼ ਉਸ ਐਸਾ ਜੀਵ ਦਾ ਖਮਿਆਜਾ ਇਹ ਲੋਕ ਭੁਗਤਣਗੇ। ਇਸ ਕਰਕੇ ਪੰਜਾਬ ਨੂੰ ਇਹ ਤਬਾਹੀ ਦੇ ਦੌਰ 'ਤੇ ਲੈਣ ਵਾਸਤੇ ਕਿਤੇ ਕਿਤੇ ਆ ਕੇ ਬਹਿੰਦੇ। ਸੈਕਿੰਡ, ਜਿਹੜੀ ਬਾਰਡਰੋਂ ਪਾਰ ਦੀਆਂ ਗੱਲਾਂ ਕਰਦੇ ਆ, ਬਾਰਡਰੋਂ ਪਾਰ ਤਾਂ ਮੋਦੀ ਸਾਹਿਬ ਬਿਨਾਂ ਵੀਜ਼ੇ ਤੋਂ ਜਾ ਕੇ ਬਿਰਿਆਨੀ ਖਾ ਜਾਂਦੇ ਨੇ। ਉਦੋਂ ਇਹਨਾਂ ਨੂੰ ਪਾਕਿਸ ਉਦੋਂ ਪਾਕਿਸਤਾਨ ਬਾਰਡਰੋਂ ਪਾਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਬਾਹਰੋਂ ਨਸ਼ਾ ਆ ਰਿਹਾ। ਉਦੋਂ ਉਹਨਾਂ ਲੋਕਾਂ ਨਾਲ ਬਿਰਿਆਨੀ ਖਾ ਕੇ ਆ ਕੇ ਤੇ ਤੁਸੀਂ ਉਹਨਾਂ ਦੇ ਇੱਥੇ ਖਿਲਾਫ ਬੋਲਦੇ ਹੋ। ਪਹਿਲਾਂ ਤੁਸੀਂ ਜਾਂ ਤਾਂ ਉਹਨਾਂ ਦੇ ਨਮਕ ਦਾ ਦੇ ਦਿਓ, ਜਾਂ ਫਿਰ ਜਿਹੜਾ ਹਿੰਦੁਸਤਾਨ ਦੀ ਆਬੋ ਹਵਾ 'ਚ ਤੁਸੀਂ ਜੀ ਰਹੇ ਹੋ, ਜਿਹੜੇ ਹਿੰਦੁਸਤਾਨੀਆਂ ਨੇ ਤੁਹਾਨੂੰ ਐਡੇ ਉੱਚ ਪਦਵੀਆਂ 'ਤੇ ਪਹੁੰਚਾਇਆ, ਜਾਂ ਤੁਸੀਂ ਉਹਨਾਂ ਲਈ ਵਫਾਦਾਰੀ ਨਿਭਾ ਲਓ। ਮੇਰਾ ਤਾਂ ਸਿੱਧਾ ਸਵਾਲ ਇਹੀ ਹੈ ਇਹਨਾਂ ਤੋਂ।
ਇਹ ਲਾਸ ਇਕੱਲੀ ਆਮ ਆਦਮੀ ਪਾਰਟੀ ਦਾ ਨਹੀਂ, ਇਹ ਪੰਜਾਬ ਦੇ ਲੋਕਾਂ ਦਾ, ਲੁਧਿਆਣੇ ਦੇ ਲੋਕਾਂ ਦਾ।
ਹੂੰ
ਉਹ ਉਹ ਇੱਕ ਲੋਕ ਨਾਇਕ ਸੀ ਔਰ ਹਮੇਸ਼ਾ ਸੇਵਾ ਭਾਵ ਨੂੰ ਲੈ ਕੇ ਅੱਗੇ ਚੱਲਦੇ ਸੀ। ਬੜਾ ਪਿਆਰ ਸੀ ਉਹਨਾਂ ਦਾ ਲੋਕਾਂ ਦੇ ਨਾਲ ਔਰ ਪੂਜੀ ਸੀ। ਇਸ ਤਰ੍ਹਾਂ ਦੇ ਲੋਕ ਬੜੇ ਘੱਟ ਹੁੰਦੇ ਨੇ, ਪਰ ਬੇਬਾਕ, ਸਪਸ਼ਟ, ਕੋਈ ਲਾਗ ਲਪੇਟ ਨਹੀਂ ਰੱਖਦੇ ਸੀ। ਕੱਲ੍ਹ ਅਸੀਂ ਬੜੇ ਖੁਸ਼ਗਵਾਰ ਮਾਹੌਲ ਨਾਲ ਉੱਥੇ ਬਾਬਾ ਸੀਚੇਵਾਲ ਜੀ ਕੋਲ ਮਿਲੇ ਆ ਔਰ ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ, ਕਹਿੰਦੇ ਆਪਾਂ ਹੁਣ ਬੁੱਢੇ ਨਾਲੇ ਨੂੰ ਸਾਫ਼ ਕਰ ਲੈਣਾ, ਬਾਬਾ ਜੀ ਆ ਗਏ ਆ ਤੇ ਭਾਵੇਂ ਮੇਰਾ ਹਲਕਾ ਨਹੀਂ, ਮੈਂ ਜੋ ਵੀ ਇੱਥੇ ਕਹਿੰਦਾ ਲੋੜ ਹੋਈ ਬਾਬਾ ਜੀ ਨੂੰ ਮੈਂ ਹਮੇਸ਼ਾ ਕਹੂੰਗਾ। ਔਰ ਇੱਕ ਕਨੈਕਸ਼ਨ ਦਾ ਇਸ਼ੂ ਸੀ, ਮੈਨੂੰ ਕਹਿੰਦੇ ਸੀ ਮੈਂ ਕਨੈਕਸ਼ਨ ਜੁੜਵਾ ਕੇ ਤੇ ਫੇਰ ਤੁਹਾਨੂੰ ਫੋਨ ਕਰੂੰਗਾ।
ਹੂੰ
ਮਤਲਬ ਇੰਨੇ ਪੋਜ਼ਿਟਿਵ ਸੀ। ਫਿਰ ਜਦੋਂ ਮੇਰੇ ਨਾਲ ਉਤਰੇ ਆ ਕੱਲ, ਮੈਨੂੰ ਦੱਸਿਆ ਵੀ ਕਹਿੰਦੇ ਆਹ ਪੁਲ ਮੈਂ ਆਪ ਦਿੱਲੀ ਜਾ ਕੇ ਕਈ ਵਾਰੀ, ਕਹਿੰਦੇ ਸੈਂਕੜੇ ਵਾਰੀ ਦਿੱਲੀ ਗਿਆ ਮੈਂ, ਉੱਥੋਂ ਜਾ ਕੇ ਅਫਸਰਾਂ ਨੂੰ ਕਹਿ ਕੇ, ਮੰਤਰੀਆਂ ਨੂੰ ਮਿਲ ਕੇ, ਕਹਿੰਦੇ ਮੈਂ ਪੂਰਾ ਕਰਵਾਇਆ ਇਹ ਪੁਲ ਜਿਹੜਾ ਤੁਹਾਡਾ ਫਿਰੋਜ਼ਪੁਰ ਰੋਡ ਵਾਲਾ। ਸੋ ਬੜਾ ਡੂਅਰ ਸੀ। ਅੱਜ ਜਦੋਂ ਬੜੀ ਵੱਡੀ ਲਿਫਟਿੰਗ ਦੀ ਬੜੀ ਸਮੱਸਿਆ ਸੀ ਪੰਜਾਬ ਦੇ ਵਿੱਚ, ਆ ਜਿਹੜੀ ਪਿੱਛੇ ਝੋਨੇ ਦੀ ਲਿਫਟਿੰਗ ਦੀ ਪ੍ਰੋਬਲਮ ਆਈ, ਤੇ ਮੈਂ ਉਹਦੀ ਡਿਊਟੀ ਪਾਰਟੀ ਵੱਲੋਂ ਲੱਗੀ ਸੀ, ਕੇਜਰੀਵਾਲ ਸਾਹਿਬ ਵੱਲੋਂ ਵੀ ਇਹ ਲਿਫਟਿੰਗ ਸ਼ੁਰੂ ਕਰਵਾਓ, ਕੋਟਕਪੂਰੇ ਸਭ ਤੋਂ ਪਹਿਲਾਂ ਸ਼ੁਰੂ ਹੋਈ ਸੀ।
ਹੂੰ
ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜਗਰਾਉਂ ਤੁਸੀਂ ਜਾਓ, ਤੇ ਕਹਿੰਦੇ ਜੀ ਜਾ ਕੇ ਸ਼ਾਮ ਨੂੰ ਮੈਨੂੰ ਫੋਨ ਕੀਤਾ, ਕਹਿੰਦੇ ਲਿਫਟਿੰਗ ਚਾਲੂ ਹੋ ਗਈ।
ਹੂੰ
ਮਤਲਬ ਹੀ ਵਾਸ ਅ ਡੂਅਰ, ਲੋਕ ਉਹ ਤੇ ਵਿਸ਼ਵਾਸ ਕਰਦੇ ਸੀ।
ਹੂੰ
ਸੋ ਇਸ ਤਰ੍ਹਾਂ ਦਾ ਬੜੀ ਵੱਡੀ ਪੰਜਾਬ ਨੂੰ ਲਾਸ ਹੈ ਜੀ ਇਹ। ਇਕੱਲਾ ਮੈਨੂੰ
ਸੰਧਵਾਂ ਜੀ, ਕੱਲ ਤਕਰੀਬਨ ਸੀਚੇਵਾਲ ਸਾਹਿਬ ਨਾਲ ਵੀ ਸਾਡੀ ਗੱਲਬਾਤ ਹੋਈ ਸੀ, ਪੌਣਾ ਘੰਟਾ ਪੂਰੀ ਮੁਲਾਕਾਤ ਹੋਈ। ਬੁੱਢੇ ਨਾਲੇ ਨੂੰ ਲੈ ਕੇ ਹੀ ਮੁਲਾਕਾਤ ਹੋਈ ਕਿ ਕੋਈ ਹੋਰ ਵੀ ਜੋ ਗੱਲਾਂ ਨੇ ਹਲਕੇ ਬਾਰੇ ਜਾਂ ਪਰਸਨਲ ਗੱਲਾਂ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ, ਕੁਝ ਸਾਡੇ ਨਾਲ ਤੁਸੀਂ ਸ਼ੇਅਰ ਕਰ ਪਾਓ?
ਬੁੱਢੇ ਨਾਲੇ ਬਾਰੇ ਉਹ ਤੇ ਮੈਨੂੰ ਕਮਿਟਮੈਂਟ ਕੀਤੀ ਕੱਲ ਉਹਨਾਂ ਨੇ, ਕਹਿੰਦੇ ਅਸੀਂ ਬਾਬਾ ਜੀ ਆ ਗਏ, ਅਸੀਂ ਇਹਨੂੰ ਬੁੱਢੇ ਨਾਲੇ ਨੂੰ ਬੁੱਢਾ ਦਰਿਆ ਬਣਾ ਦੇਣਾ।
ਹੂੰ
ਔਰ ਆਪਦੇ ਹਲਕੇ ਬਾਰੇ ਇਹ ਕਹਿੰਦੇ ਸੀ, ਕਹਿੰਦੇ ਵੀ ਜਿੰਨਾ ਮੇਰੇ ਹਲਕੇ 'ਚ ਕੰਮ ਹੋਇਆ ਕਿਸੇ ਐਮਐਲਏ ਦੇ ਹਲਕੇ 'ਚ ਕੰਮ ਨਹੀਂ ਹੋਇਆ। ਤੇ this was he told me, ਕਹਿੰਦੇ ਜਾ ਕੇ ਕਹਿੰਦੇ ਇੱਕ ਵੀ ਜਗ੍ਹਾ ਕਹਿੰਦੇ ਕੂੜਾ ਨਹੀਂ ਤੁਹਾਨੂੰ ਦਿਸੂਗਾ, ਸੋਹਣਾ ਬਣਾਤਾ ਸੀ ਹਲਕਾ ਨੇ।
ਹੂੰ
ਔਰ ਮਤਲਬ ਕਮਿਟਡ ਸੀ ਲੋਕਾਂ ਨਾਲ, ਕਮਿਟਡ, ਕਿਸੇ ਦਾ ਮਤਲਬ ਭੇਦਭਾਵ ਨਹੀਂ ਕਰਦਾ ਸੀ, ਹਰ ਸਮੇਂ ਸੇਵਾ ਲਈ ਹਾਜ਼ਰ ਰਹਿੰਦਾ ਸੀ। ਕਿੰਨੇ ਮਰੀਜ਼ਾਂ ਦੀ ਸੇਵਾ ਮੈਂ ਕਰਵਾਈ ਬੀਐਮਸੀ ਚ ਉਹਨੂੰ ਕਹਿ ਕੇ, ਮਤਲਬ ਹਮੇਸ਼ਾ ਰਾਤ ਨੂੰ ਵੀ ਭਾਵੇਂ ਉਹ ਆਪ ਉਹਨਾਂ ਨੂੰ ਪ੍ਰੋਬਲਮ ਸੀ ਚੱਲਣ 'ਚ, ਪਰ ਉਹ ਜੇ ਰਾਤ ਨੂੰ ਬਾਰਾਂ ਇੱਕ ਵਜੇ ਵੀ ਕਹਿ ਦੇਣਾ ਵੀ ਜਾ ਕੇ ਮਰੀਜ਼ ਦੀ ਸੇਵਾ ਕਰਨੀ ਹੈ ਜੀ, ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਕੇ ਆਉਂਦੇ ਸੀ।
ਹੂੰ
ਮਤਲਬ ਡਾਕਟਰ ਨੂੰ ਵੀ ਕਹਿ ਕੇ ਆਉਂਦੇ, ਫਾਈਨੈਂਸ਼ੀਅਲ ਮਦਦ ਵੀ ਕਰਕੇ ਆਉਂਦੇ, ਜੇ ਖਾਣੇ ਖੂਣੇ ਦੀ ਗੱਲ ਹੁੰਦੀ ਖਾਣਾ ਵੀ, ਮਤਲਬ ਸੇਵਾ ਕਰਨ 'ਚ ਹਮੇਸ਼ਾ ਅੱਗੇ ਰਹਿੰਦੇ ਸੀ। ਪਤਾ ਨਹੀਂ ਪਰਮਾਤਮਾ ਨੂੰ ਕੀ ਮਨਜ਼ੂਰ ਸੀ।
ਹੂੰ
ਸੋ ਮੈਂ ਪਰਿਵਾਰ ਦੇ ਨਾਲ ਹਾਂ ਜੀ, ਮਤਲਬ ਪਰਿਵਾਰ ਹੀ ਹੈ ਜੀ, ਮੇਰਾ ਭਾਈ ਸੀ ਉਹ ਵੱਡਾ ਜੀ।
ਹੂੰ ਹੂੰ ਜੀ ਸੰਧਵਾਂ ਜੀ, ਤੁਹਾਡੇ ਪਰਸਨਲ ਰਿਲੇਸ਼ਨਸ ਉਹਨਾਂ ਦੇ ਨਾਲ ਕਿਹੋ ਜਿਹੇ ਸੀ?
ਬਹੁਤ ਅਫਸੋਸ।
ਕੋਈ ਮੈਮੋਰੇਬਲ ਮੂਮੈਂਟ ਤੁਸੀਂ ਸਾਡੇ ਨਾਲ ਸਾਂਝਾ ਕਰ ਸਕੋ, ਸ਼ੇਅਰ ਕਰ ਪਾਓ, ਐਜ਼ ਐਨ ਇੰਡੀਵਿਜੂਅਲ ਸ਼ਖਸੀਅਤ ਤੋਂ ਕਿਹੋ ਜਿਹੇ ਸੀ?
ਬਸ ਉਹਨਾਂ ਨੇ ਤਾਂ ਜਦੋਂ ਆਉਣਾ ਮੈਨੂੰ ਇਹ ਕਹਿਣਾ ਵੀ ਸਪੀਕਰ ਸਾਹਿਬ ਬਸ ਆਪਾਂ ਪਾਰਟੀ ਦਾ ਨਾਂ ਉੱਚਾ ਕਰਨਾ, ਲੋਕਾਂ ਦੀ ਸੇਵਾ ਕਰਨੀ ਹੈ ਔਰ ਕਿਸੇ ਗੱਲੋਂ ਘਬਰਾਉਣਾ ਨਹੀਂ, ਜਦੋਂ ਵੀ ਕਿਤੇ ਕਿਸੇ ਵੀ ਤਰ੍ਹਾਂ ਦੀ ਕਿਤੇ ਸੇਵਾ ਦੀ ਲੋੜ ਹੋਵੇ ਮੈਂ ਹਾਜ਼ਰ ਹਾਂ।
ਹੂੰ
ਮਤਲਬ ਭਰਾਵਾਂ ਵਰਗਾ ਸੀ, ਭਰਾ ਹੀ ਸੀ, ਭਰਾਵਾਂ ਵਰਗਾ ਕੀ ਭਰਾ ਹੀ ਸੀ। ਤੇ ਕੱਲ ਵੀ ਅਸੀਂ ਇਕੱਠੇ ਮਤਲਬ ਬਾਬਾ ਜੀ ਕੋਲ ਲੰਗਰ ਛਕਿਆ, ਮੈਨੂੰ ਕਹਿੰਦੇ ਘਰ ਚੱਲੀਏ, ਮੈਂ ਕਹਿੰਦੀ ਮੈਂ ਜਾਣਾ, ਐਮਐਲਏ ਮਨਜੀਤ ਬਲਾਸਪੁਰ ਬਿਮਾਰ ਔਰ ਪਤਾ ਲੈਣ ਜਾਣਾ, ਤਾਂ ਮੈਨੂੰ ਫਿਰੋਜ਼ਪੁਰ ਦੀ ਹੱਦ, ਆਪਣਾ ਫਿਰੋਜ਼ਪੁਰ ਰੋਡ ਤੇ ਲੁਧਿਆਣੇ ਦੀ ਹੱਦ ਤੱਕ ਛੱਡ ਕੇ ਗਏ।
ਹੂੰ ਹੂੰ
ਮਤਲਬ ਇੰਨਾ ਪਿਆਰ ਕਰਦੇ ਸੀ, ਜਦੋਂ ਕਦੇ ਕਹਿਣਾ ਵੀ ਆ ਰਿਹਾ, ਫਿਰ ਉਹਨਾਂ ਨੇ ਰਸਤੇ 'ਚ ਖੜ ਜਾਣਾ।
ਹੂੰ
ਸੋ ਬੜਾ ਪਿਆਰ, ਬਹੁਤ ਪਿਆਰ।
ਹੂੰ ਸੰਧਵਾਂ ਜੀ, ਪਰਿਵਾਰ ਦੇ ਲਈ ਵੀ ਬੇਹੱਦ ਹੀ ਔਖੀ ਘੜੀ, ਦੁੱਖਾਂ ਦਾ ਪਹਾੜ ਟੁੱਟਿਆ ਹੈ।
ਬਸ।
ਪਰਿਵਾਰਕ ਜਣਿਆਂ ਨਾਲ ਤੁਹਾਡੀ ਕੋਈ ਗੱਲਬਾਤ ਹੋ ਪਾਈ ਹੈ ਉਹਨਾਂ ਦੀ ਧਰਮ ਪਤਨੀ ਦੇ ਨਾਲ?
ਹਾਂ, ਉਹਨਾਂ ਦੇ ਬੇਟੇ ਨਾਲ ਗੱਲ ਹੋਈ ਜੀ, ਮੈਂ ਚੱਲਿਆ ਉੱਥੇ, ਜਾ ਰਹੇ, ਸਾਡਾ ਪਰਿਵਾਰ ਆ, ਮੈਂ ਚੱਲਿਆ ਜਾ ਰਿਹਾ।
ਹੂੰ ਹੂੰ ਹੂੰ।
ਦੁੱਖ ਦੀ ਗੱਲ ਹੈ ਤੇ ਬੜਾ ਅਚੰਭਾ ਹੋਇਆ ਕਿਉਂਕਿ ਕੱਲ ਉਹ ਤਕਰੀਬਨ ਪੌਣਾ ਘੰਟਾ ਸਾਡੇ ਕੋਲ ਬੈਠੇ ਰਹੇ। ਸਪੀਕਰ ਸਾਹਿਬ ਆਏ ਸੀ ਨਾਲ, ਉੱਥੇ ਬਹੁਤ ਵਧੀਆ ਗੱਲਾਂ ਕੀਤੀਆਂ।
ਹੂੰ ਹੂੰ
ਕਹਿੰਦੇ ਬਾਬਾ ਜੀ ਆਸ ਕਰਦੇ ਹਾਂ ਕਿ ਹੁਣ ਇਹ ਬੁੱਢਾ ਦਰਿਆ ਸਾਫ਼ ਹੋ ਜਾਊਗਾ, ਅਸੀਂ ਹਰ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਸਪੋਰਟ ਕਰਨ ਨੂੰ ਤਿਆਰ ਹਾਂ ਤੇ ਮਹਾਰਾਜ ਕਿਰਪਾ ਕਰਨ।
ਹੂੰ
ਬਹੁਤ ਵਧੀਆ ਗੱਲਾਂ ਉਹਨਾਂ ਨੇ, ਪੋਜ਼ੀਟਿਵ ਗੱਲਾਂ ਇੱਥੇ ਕੀਤੀਆਂ।
ਹੂੰ
ਪਰ ਆ ਜਦੋਂ ਹੁਣ ਪੋਸਟ ਪੜ੍ਹੀ ਹੈ ਤਾਂ ਬੜਾ ਦੁੱਖ ਹੋਇਆ ਕਿ ਅੱਜ ਦੁਨੀਆ ਤੇ ਨਹੀਂ ਰਹੇ। ਕੀ ਹੋਇਆ ਇਹ ਤਾਂ ਜਿਹੜੀ ਹੈ ਇਹ ਪਰਿਵਾਰ ਨੂੰ ਇੱਥੇ ਪਤਾ ਹੋਊਗਾ। ਜੋ ਜੋ ਪੋਸਟ ਪੜ੍ਹੀ ਹੈ ਉਹਦੇ ਅਨੁਸਾਰ ਬੜਾ ਦੁੱਖ ਹੋਇਆ ਕਿ ਇੱਕ ਜਿਹੜਾ ਹੈ ਉਹ ਇਨਸਾਨ ਜਿਹੜਾ ਇਸ ਸ਼ਹਿਰ ਨੇ ਜਿਹੜਾ ਸੀ, ਜਿਨ੍ਹਾਂ ਨੂੰ ਇੱਕ ਐਮ ਐਲ ਏ ਬਣਾ ਕੇ ਵਿਧਾਨ ਸਭਾ 'ਚ ਭੇਜਿਆ ਸੀ, ਅੱਜ ਉਹ ਸਾਰੇ ਹਲਕੇ ਨੂੰ ਜਿਹੜਾ ਹੈਗਾ ਉਹ ਛੱਡ ਗਿਆ।
ਹੂੰ
ਉਹਨਾਂ ਦੀ ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਉੱਥੇ ਸਾਰੇ ਲੁਧਿਆਣਾ ਸ਼ਹਿਰ ਨਿਵਾਸੀਆਂ ਨੂੰ ਤੇ ਉਹ ਸਾਰੇ ਹਲਕੇ ਨੂੰ ਬਹੁਤ ਵੱਡਾ ਘਾਟਾ ਪਿਆ, ਪਾਰਟੀ ਨੂੰ ਬਹੁਤ ਘਾਟਾ ਪਿਆ।
ਹੂੰ
ਬੜੇ ਦੁੱਖ ਹੋਇਆ ਉਹਨਾਂ ਦੀ ਇਹ ਪੋਸਟ ਪੜ੍ਹ ਕੇ ਕਿ ਉਹ ਦੁਨੀਆ ਤੇ ਨਹੀਂ ਰਹੇ।
ਬਹੁਤ ਅੱਛੇ ਬੰਦੇ ਸੀ।
ਹੂੰ
ਦੇਖੋ, ਮੈਂ ਤੇ ਮੇਰੇ ਨਾਲ ਤੇ ਬਹੁਤ ਨਜ਼ਦੀਕੀ ਤਾਲੁਕ ਉਹਨਾਂ ਦੇ ਰਹੇ ਨੇ ਕਿਸੇ ਟਾਈਮ, ਬਹੁਤ ਪਿਆਰ ਵਾਲੇ ਸੀ, ਸਟੈਂਡ ਵਾਲੇ ਸੀ।
ਹੂੰ ਹੂੰ
ਅੱਜ ਦੇ ਯੁੱਗ ਦੇ ਵਿੱਚ ਜਿਹਦੇ ਵਿੱਚ ਆਮ ਤੌਰ ਬੰਦੇ ਸਟੈਂਡ ਵਾਲੇ ਘੱਟ ਮਿਲਦੇ ਨੇ, ਉਹ ਇੱਕ ਜ਼ੁਬਾਨ ਵਾਲੇ, ਖਲੋਣ ਵਾਲੇ ਆਦਮੀ ਸੀ। ਇਸੇ ਗੱਲ ਕਾਰਨ ਹੀ ਉਹਨਾਂ ਨੂੰ ਲੋਕਾਂ ਨੇ ਬ੍ਰੇਕ ਦਿੱਤੀ ਤੇ ਇਹ ਸਾਰੀ ਸੁਸਾਇਟੀ ਵਾਸਤੇ, ਵਿਸ਼ੇਸ਼ ਤੌਰ ਲੁਧਿਆਣੇ ਵਾਸਤੇ ਤੇ ਜਿਨ੍ਹਾਂ ਦਾ ਉਹਨਾਂ ਨਾਲ ਸੰਬੰਧ ਰਿਹਾ, ਸਾਰਿਆਂ ਵਾਸਤੇ ਇੱਕ ਨਿੱਜੀ ਘਾਟੇ ਵਾਲੀ ਗੱਲ।
ਹੂੰ ਬਾਜਵਾ ਜੀ, ਕੋਈ ਲਾਸਟ ਮੁਲਾਕਾਤ ਤੁਹਾਡੀ ਉਹਨਾਂ ਨਾਲ ਕਦੋਂ ਹੋਈ? ਕੋਈ ਮੈਮੋਰੇਬਲ ਇਨਸੀਡੈਂਟ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੋ?
ਮੇਰੇ ਨਾਲ ਅਕਸਰ ਵਿਧਾਨ ਸਭਾ ਸੈਸ਼ਨ 'ਚ ਹੀ ਮੁਲਾਕਾਤ ਦਾ ਮੌਕਾ ਮਿਲਦਾ ਸੀ ਜੀ, ਕਿ ਹੁਣ ਸਾਡੇ ਰਸਤੇ ਵੱਖ ਹੋ ਗਏ ਸੀ।
ਹੂੰ
ਮੈਂ ਕਾਂਗਰਸ ਦੇ ਵਿੱਚ ਲੈਜਿਸਲੇਟਿਵ ਵਿੰਗ ਦਾ ਸਮਝੋ ਚੀਫ ਹੈ, ਅਸੈਂਬਲੀ ਦੇ ਵਿੱਚ ਹੀ, ਅਸੈਂਬਲੀ ਤੋਂ ਬਾਹਰ ਬਹੁਤ ਦਫਾ ਆਣਾ ਤੇ ਇਸ ਗੱਲ ਦਾ ਕਈ ਦਫਾ ਕਹਿੰਦੇ ਰਹੇ ਕਿ ਮੈਂ ਜ਼ਰੂਰ ਆ ਕੇ ਪਰਸਨਲੀ ਵੀ ਤੁਹਾਡੇ ਨਾਲ ਮੁਲਾਕਾਤ ਕਰਨੀ, ਦਰਸ਼ਨ ਕਰਨੀ।
ਹੂੰ ਹੂੰ
ਜਿਸ ਤਰ੍ਹਾਂ ਪਿਆਰ ਕਰਦੇ ਸੀ, ਇੱਜ਼ਤ ਕਰਦੇ ਸੀ ਐਜ਼ ਅ ਫਾਰਮਰ ਪ੍ਰੈਜ਼ੀਡੈਂਟ। ਮੈਂ ਵੀ ਬੜੀ ਵਾਰ ਕਿਹਾ ਕਿ ਤੁਹਾਡਾ ਆਪਣਾ ਘਰ ਹੈ, ਜਦੋਂ ਮਰਜ਼ੀ ਆਓ।
ਹੂੰ
ਸੋ ਜਦੋਂ ਵੀ ਮਿਲਣਾ ਬਹੁਤ ਪਿਆਰ ਨਾਲ, ਬਹੁਤ ਸਤਿਕਾਰ ਨਾਲ ਤੇ ਆਸ ਉਮੀਦ ਵਾਲੇ ਸੀ ਤੇ ਬਹੁਤ ਵੱਡਾ ਮੈਂ ਸਮਝਦਾ ਨਿੱਜੀ ਨੁਕਸਾਨ ਵੀ ਹੈ ਮੈਨੂੰ ਤੇ ਉਹਨਾਂ ਦੀ ਜਮਾਤ ਜਿਹੜੀ ਆਮ ਆਦਮੀ ਪਾਰਟੀ ਤੇ ਲੁਧਿਆਣਾ ਸ਼ਹਿਰ ਜਿਹੜਾ, ਇਹ ਸਾਰਿਆਂ ਵਾਸਤੇ ਇੱਕ ਮੈਂ ਬਹੁਤ ਦੁਖਦਾਈ ਘੜੀ ਹੈ।
ਕਾਰਾਂ ਦੇ ਤੇ ਸ਼ੌਕੀਨ ਸੀ ਹੀ ਉਹ, ਕਿਉਂਕਿ ਪੋਰਸ਼ ਗੱਡੀ ਉਹਨਾਂ ਦੀ ਕਾਫੀ ਜੋ ਵੇਖੀ ਜਾਂਦੀ ਸੀ, ਜਿਸ ਤੇ ਉਹ ਅਕਸਰ ਸਵਾਰੀ ਕਰਦੇ ਸੀ।
ਹਰੇਕ ਸ਼ੌਂਕ ਸੀ ਅੱਛੀਆਂ ਕਾਰਾਂ, ਅੱਛੇ ਅੱਛੀਆਂ ਕਾਰਾਂ, ਚੰਗੀਆਂ ਚੀਜ਼ਾਂ ਰੱਖਣ ਦਾ ਸ਼ੌਕੀਨ ਸੀ। ਹੁਣ ਪਿੱਛੇ ਫਾਰਮ ਹਾਊਸ ਵੀ ਤਿਆਰ ਕਰਿਆ।
ਹੂੰ
ਮੈਨੂੰ ਵੀ ਕਹਿਣਾ ਵੀ ਮੈਨੂੰ ਯਾਰ ਇੱਕ ਹਾਰਸ ਵੀ ਦਵਾ ਦੇ, ਕਿਉਂਕਿ ਮੈਂ ਵੀ ਘੋੜੇ ਦਾ ਸ਼ੌਕੀਨ ਹਾਂ।
ਹੂੰ
ਮੈਨੂੰ ਇੱਕ ਘੋੜਾ ਵੀ ਦਵਾ ਦੇ, ਮੈਂ ਵੀ ਰੱਖਣਾ। ਮੈਂ ਕਿਹਾ ਕੋਈ ਨਹੀਂ ਬ੍ਰਦਰ, ਤੂੰ ਜਦੋਂ ਕਹੇਂਗਾ ਆਪਾਂ ਲੈ ਆਵਾਂਗੇ।
ਹੂੰ ਹੂੰ ਕਰ ਸਕੋ।
ਤੇ ਗੋਗੀ ਜੀ ਜਿਹੜੀ ਬੁੱਢੇ ਦਰਿਆ ਕਮੇਟੀ 'ਚ ਅਸੀਂ ਤਕਰੀਬਨ ਪੰਜ ਵਿਧਾਇਕ ਉਸ ਕਮੇਟੀ ਦੇ ਵਿੱਚ ਹਾਂ।
ਹੂੰ ਹੂੰ
ਸੁਹਿਰਦ ਸੀਗੇ ਸਾਰੇ ਇਸ ਗੱਲ ਨੂੰ, ਕਿਉਂਕਿ ਕਿਤੇ ਨਾ ਕਿਤੇ ਲੁਧਿਆਣੇ ਸ਼ਹਿਰ ਦੇ ਪੰਜਾਬ ਦੇ ਵਾਸੀਆਂ ਦੇ ਇੱਕ ਕਲੰਕ ਹੈ।
ਹੂੰ
ਉਹਨੂੰ ਧੋਣ ਦੇ ਵਿੱਚ ਇਹ ਸਾਰੇ ਯਤਨਸ਼ੀਲ ਸੀ, ਪਰ
ਹੂੰ ਜੀ
ਮੇਰਾ ਗਲਾ ਵੀ ਭਰਿਆ ਯਾਦ ਕਰਕੇ, ਉਹ ਪੰਜਾਬ ਕਰਕੇ ਗਲਾ ਵੀ ਭਰਿਆ ਹੁੰਦਾ ਵੀ ਅਸੀਂ ਕਿਸ ਤਰ੍ਹਾਂ ਇਹਨਾਂ ਅਫਸਰਾਂ ਦੀ ਕਲਾਸ ਵੀ ਲਾਉਂਦੇ ਸੀ, ਯਾਰ ਕੁਛ ਕਰੋ, ਜਲਦੀ ਕਰੋ, ਸਾਡੇ ਪੰਜਾਬੀ ਮਾਲਵਾ ਬੈਲਟ ਮਰ ਰਹੀ ਹੈ ਇਸ ਪਾਣੀ ਨੂੰ ਪੀ ਕੇ। ਬਸ ਆ ਨਹੀਂ ਸੀ ਪਤਾ ਵੀ ਇੰਨੀ ਜਲਦੀ ਚਲੇ ਜਾਊਗਾ।
ਹੂੰ ਜੀ ਕੁਲਵੰਤ ਜੀ, ਆ ਕਾਫੀ ਔਖਾ ਸਮਾਂ ਹੈ, ਔਖੀ ਘੜੀ ਹੈ। ਬੇਸ਼ੱਕ ਅਸੀਂ ਪਰਿਵਾਰਕ ਜਣਿਆਂ ਦਾ ਗੱਲ ਕਰੀਏ ਜਾਂ ਉਹਨਾਂ ਦੇ ਕਰੀਬੀਆਂ ਦੀ ਗੱਲ ਕਰੀਏ, ਤੁਸੀਂ ਵੀ ਕਾਫੀ ਭਾਵੁਕ ਹੁੰਦੇ ਹੋਏ ਸਾਨੂੰ ਵਿਖਾਈ ਦੇ ਰਹੇ ਹੋ। ਤੇ ਆਮ ਆਦਮੀ ਪਾਰਟੀ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੀ ਮੌਤ ਹੋ ਚੁੱਕੀ ਹੈ, ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ। ਹਾਲਾਂਕਿ ਵੱਖ-ਵੱਖ ਐਂਗਲਸ ਤੋਂ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ, ਡਿਪਰੈਸ਼ਨ ਦਾ ਕੋਈ ਵੀ ਐਂਗਲ ਸਾਹਮਣੇ ਨਹੀਂ ਆ ਪਾਇਆ। ਇਸ ਗੱਲ ਦਾ ਜ਼ਿਕਰ ਜੋ ਹੈ ਡੀਸੀਪੀ ਆਲਰੇਡੀ ਕਰ ਚੁੱਕੇ ਨੇ। ਹਾਲਾਂਕਿ ਐਕਸੀਡੈਂਟਲ ਫਾਇਰ ਹੈ, ਇਸ ਦਾ ਜੋ ਹੈ ਗੱਲ ਦਾ ਜ਼ਿਕਰ ਪਰਿਵਾਰਕ ਜਣਿਆਂ ਦੇ ਵੱਲੋਂ ਕੀਤਾ ਗਿਆ। ਪਰ ਤਮਾਮ ਤਸਵੀਰਾਂ ਕਿਸ ਤਰੀਕੇ ਨਾਲ ਘਰ ਦੇ ਬਾਹਰ ਜੋ ਸਮਰਥਕ ਨੇ ਵੱਡੀ ਤਾਦਾਦ 'ਚ ਵੱਡੇ ਪੱਧਰ ਤੇ ਜੁਟੇ ਹੋਏ ਨੇ, ਕਿਉਂਕਿ ਸਾਰੇ ਹੀ ਜੋ ਉਹਨਾਂ ਦੇ ਸਮਰਥਕ ਨੇ, ਲੁਧਿਆਣਾ ਵਾਸੀ ਨੇ, ਕਿਤੇ ਨਾ ਕਿਤੇ ਅਚੰਭੇ ਦੀ ਸ਼ੌਕਿੰਗ ਇਨਸੀਡੈਂਟ ਉਹਨਾਂ ਦੇ ਲਈ ਜ਼ਰੂਰ ਹੈ, ਕਿਉਂਕਿ ਉਹਨਾਂ ਦੇ ਇੱਕ ਆਗੂ, ਇੱਕ ਨੇਤਾ ਜੋ ਉਹਨਾਂ ਦੇ ਮੁੱਦੇ ਮਸਲੇ ਅੱਗੇ ਰੱਖਦੇ ਸੀ, ਚੁੱਕਦੇ ਸੀ, ਵਿਧਾਨ ਸਭਾ 'ਚ ਰੱਖਦੇ ਸੀ, ਬੇਬਾਕੀ ਨਾਲ ਉਹਨਾਂ ਦੇ ਹੱਕ ਦੀ ਗੱਲ ਕਰਦੇ ਸੀ, ਉਹ ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ। ਕਿਸ ਤਰੀਕੇ ਨਾਲ ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਘਰ ਦੇ ਬਾਹਰ ਸਮਰਥਕਾਂ ਦਾ ਜਮਾਵੜਾ ਲੱਗਿਆ ਹੋਇਆ ਹੈ, ਵੱਡੀ ਤਾਦਾਦ ਸਮਰਥਕ ਉੱਥੇ ਜੁਟੇ ਹੋਏ ਨੇ ਤੇ ਇੱਕ ਇੱਕ ਕਰਕੇ ਜੋ ਤਮਾਮ ਆਗੂ ਨੇ ਉਹ ਵੀ ਉੱਥੇ ਮੌਜੂਦ ਨੇ। ਇੱਕ ਇੱਕ ਕਰਕੇ ਪਰਿਵਾਰ ਦੇ ਤੱਕ ਪਹੁੰਚ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਵੀ ਕੀਤਾ ਜਾ ਰਿਹਾ। ਦੂਸਰੇ ਪਾਸੇ ਦੇਰ ਰਾਤ ਦੀਆਂ ਤਮਾਮ ਤਸਵੀਰਾਂ ਕਿਸ ਤਰੀਕੇ ਨਾਲ ਅਸ਼ੋਕ ਪਰਾਸ਼ਰ ਪੱਪੀ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਇੱਕਦਮ ਹੀ ਜਿਵੇਂ ਹੀ ਉਹਨਾਂ ਨੂੰ ਆ ਇਨਫੋਰਮੇਸ਼ਨ ਮਿਲੀ, ਹਸਪੀਟਲ ਉੱਤੇ ਪਹੁੰਚਦੇ ਨੇ ਤੇ ਪਰਿਵਾਰਕ ਜਨਾਂ ਨਾਲ ਮੁਲਾਕਾਤ ਕਰਦੇ ਨੇ, ਦੁੱਖ ਸਾਂਝਾ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ। ਹਰਦੀਪ ਸਿੰਘ ਮੁੰਡੀਆਂ ਤੇ aman arora ਤਮਾਮ ਜੋ ਆਮ ਆਦਮੀ ਪਾਰਟੀ ਦੇ ਆਗੂ ਨੇ ਦੇਰ ਰਾਤ ਹੀ ਪਹੁੰਚੇ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਮੁਲਾਕਾਤ ਜੋ ਹੈ ਉਹਨਾਂ ਦੇ ਵੱਲੋਂ ਕੀਤੀ ਗਈ। ਮੇਰੇ ਨਾਲ ਮੇਰੇ ਸਹਿਯੋਗੀ ਰਜਿੰਦਰ ਲਾਈਵ ਜੁੜੇ ਹੋਏ ਨੇ ਗੁਰਪ੍ਰੀਤ ਗੋਗੀ ਦੀ ਰਿਹਾਇਸ਼ ਤੋਂ ਬਾਹਰ। ਰਜਿੰਦਰ, ਕੀ ਕੁਝ ਤਸਵੀਰਾਂ ਤੇ ਕਿਹੜੇ ਜੋ ਆਗੂ ਨੇ ਇੱਥੇ ਪਹੁੰਚ ਉਹਨਾਂ ਦੇ ਵੱਲੋਂ ਕੀਤੀ ਗਈ ਹੈ, ਕਿੰਨੇ ਕੁ ਵਜੇ ਅੰਤਿਮ ਸੰਸਕਾਰ ਕੀਤਾ ਜਾਣਾ, ਬੇਹੱਦ ਹੀ ਦੁਖਦਾਈ ਮਾਹੌਲ, ਦੁਖਦਾਈ ਘੜੀ, ਤੇ ਕਿੰਨੇ ਕੁ ਵਜੇ ਸੀਐਮ bhagwant mann ਪਹੁੰਚ ਰਹੇ ਨੇ?
ਆ ਦੇਖੋ, ਬਿਲਕੁਲ ਸਰਬਜੋਤ, ਵਿਧਾਇਕ ਗੁਰਪ੍ਰੀਤ ਗੋਗੀ ਦੇ ਘਰ ਦੇ ਬਾਹਰ ਹੀ ਖੜੇ ਆ ਔਰ ਤਿੰਨ ਵਜੇ ਦੇ ਕਰੀਬ ਜਿਹੜੀ ਆ ਅੰਤਿਮ ਸੰਸਕਾਰ ਦੀ ਜਿਹੜੀ ਆ ਉਹ ਗੱਲ ਕਹੀ ਜਾ ਰਹੀ ਹੈ ਕਿ ਤਿੰਨ ਵਜੇ ਦੇ ਕਰੀਬ ਅੰਤਿਮ ਸੰਸਕਾਰ ਕੀਤਾ ਜਾਵੇਗਾ। ਹਾਲਾਂਕਿ ਵੱਖ-ਵੱਖ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਲੀਡਰ ਨੇ, ਉਹਨਾਂ ਵੱਲੋਂ ਜਿਹੜਾ ਪਰਿਵਾਰ ਦੇ ਨਾਲ ਦੁੱਖ ਜ਼ਰੂਰ ਸਾਂਝਾ ਕੀਤਾ ਜਾ ਰਿਹਾ ਔਰ ਇਹ ਉਹਨਾਂ ਦੇ ਘਰ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹੈ ਕਿ ਜਿਹੜੇ ਨੇ ਵੱਖ-ਵੱਖ ਜਿਹੜੇ ਉਹਨਾਂ ਦੇ ਸਮਰਥਕ ਹੈਗੇ ਨੇ, ਰਿਸ਼ਤੇਦਾਰ ਹੈਗੇ ਨੇ ਜਾਂ ਕਹਿ ਲਈਏ ਵੱਖ-ਵੱਖ ਪਾਰਟੀਆਂ ਦੇ ਲੀਡਰ ਨੇ, ਉਹ ਜ਼ਰੂਰ ਪਹੁੰਚੇ ਨੇ ਔਰ ਪਰਿਵਾਰ ਦੇ ਨਾਲ ਜਿਹੜਾ ਦੁੱਖ ਹੈ ਉਹ ਜ਼ਰੂਰ ਸਾਂਝਾ ਕੀਤਾ ਜਾ ਰਿਹਾ। ਹਾਲਾਂਕਿ ਇਸ ਤੋਂ ਬਾਅਦ ਜਿਹੜਾ ਕਿਹਾ ਜਾ ਰਿਹਾ ਕਿ ਤਿੰਨ ਵਜੇ ਦੇ ਕਰੀਬ ਜਿਹੜਾ ਹੈ ਅੰਤਿਮ ਸੰਸਕਾਰ ਕੀਤਾ ਜਾਵੇਗਾ, ਕਿਉਂਕਿ ਪੋਸਟਮਾਰਟਮ ਦੇ ਲਈ ਜਿਹੜੀ ਹੈ ਡੈੱਡ ਬੋਡੀ ਨੂੰ ਮੋਰਚਰੀ ਦੇ ਵਿੱਚ ਰਖਵਾਇਆ ਗਿਆ ਸੀ ਔਰ ਥੋੜੀ ਹੀ ਦੇਰ ਦੇ ਵਿੱਚ ਜਿਹੜਾ ਉਹਨਾਂ ਦਾ ਪਾਰਥਿਕ ਸਰੀਰ ਹੈਗਾ ਉਹ ਉਸ ਨੂੰ ਲਿਆਂਦਾ ਜਾਵੇਗਾ, ਉਸ ਦੇ ਜਿਹੜੇ ਦਰਸ਼ਨ ਹੈ ਉਹ ਕਰਵਾਏ ਜਾਣਗੇ, ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਅੰਤਿਮ ਸੰਸਕਾਰ ਦੇ ਲਈ ਜਿਹੜਾ ਲਿਜਾਇਆ ਜਾਵੇਗਾ। ਤਾਂ ਤਮਾਮ ਜਿਹੜੀਆਂ ਤਸਵੀਰਾਂ ਨੇ ਉਹਨਾਂ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਨੇ, ਤਾਂ ਦੇਖਿਆ ਜਾ ਸਕਦਾ ਕਿ ਬਿਲਕੁਲ ਜਿਹੜਾ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਤਾਂ ਦੂਸਰੇ ਪਾਸੇ ਜਿਹੜੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਲੀਡਰ ਨੇ, ਚਾਹੇ ਉਹਨਾਂ ਦੇ ਸਮਰਥਕ ਨੇ, ਚਾਹੇ ਉਹਨਾਂ ਦੇ ਪਰਿਵਾਰਿਕ ਮੈਂਬਰ ਨੇ, ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਆ ਉਹ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਤਾਂ ਇਹ ਵੀ ਕਿਹਾ ਜਾ ਸਕਦਾ ਕਿ ਤਿੰਨ ਵਜੇ ਦੇ ਕਰੀਬ ਜਿਹੜਾ ਗੁਰਪ੍ਰੀਤ ਗੋਗੀ ਦਾ ਜਿਹੜਾ ਅੰਤਿਮ ਸੰਸਕਾਰ ਜਿਹੜਾ ਉਹ ਕਰਨ ਦੀ ਗੱਲ ਸਾਹਮਣੇ ਆ ਰਹੀ ਹੈ ਔਰ ਤਿੰਨ ਵਜੇ ਲੁਧਿਆਣਾ ਦੇ ਜਿਹੜਾ ਚੰਦਰ ਨਗਰ ਸਥਿਤ ਸ਼ਮਸ਼ਾਨ ਘਾਟ ਆ ਉੱਥੇ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਆ ਉਹ ਕੀਤਾ ਜਾਵੇਗਾ। ਜੀ
ਰਜਿੰਦਰ, ਜੋ ਵੱਡੀ ਪੱਧਰ ਤੇ ਸਮਰਥਕ ਘਰ ਦੇ ਬਾਹਰ ਜੁਟੇ ਹੋਏ ਨੇ, ਉਹਨਾਂ ਦੇ ਲਈ ਇੱਕ ਸ਼ੌਕਿੰਗ ਇਨਸੀਡੈਂਟ ਹੈ। ਕਿਸ ਤਰੀਕੇ ਨਾਲ ਜੋ ਤਮਾਮ ਲੋਕ ਨੇ, ਹਲਕਾ ਵਾਸੀ ਨੇ, ਉਹਨਾਂ ਦੀਆਂ ਮੁਸ਼ਕਲਾਂ ਉਹਨਾਂ ਦੇ ਵੱਲੋਂ ਸੁਣੀਆਂ ਜਾਂਦੀਆਂ ਸੀ, ਕਿਸ ਤਰੀਕੇ ਨਾਲ ਉਹਨਾਂ ਦੇ ਜੋ ਮੁੱਦੇ ਨੇ ਅੱਖੇ ਅੱਗੇ ਰੱਖੇ ਜਾਂਦੇ ਸੀ?
ਬਿਲਕੁਲ, ਦੇਖੋ ਜਿਹੜੇ ਸਥਾਨਕ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪਰ ਜਿਸ ਤਰੀਕੇ ਦੇ ਨਾਲ ਪਹਿਲਾਂ ਅਸੀਂ ਗੱਲਬਾਤ ਕੀਤੀ ਸੀ ਤਾਂ ਸਥਾਨਕ ਲੋਕ ਉਹਨਾਂ ਨੂੰ ਇਹ ਜ਼ਰੂਰ ਦੱਸਦੇ ਹੋਏ ਨਜ਼ਰ ਆ ਰਹੇ ਸੀ ਕਿ ਉਹ ਉਹਨਾਂ ਦੇ ਵੱਡੇ ਭਰਾ ਦੀ ਤਰ੍ਹਾਂ ਉਹਨਾਂ ਨੇ ਜਿਹੜਾ ਕੰਮ ਕੀਤਾ, ਕੋਈ ਵੀ ਅਗਰ ਉਹਨਾਂ ਦੇ ਕੋਲੇ ਜਾਂਦਾ ਸੀ ਤਾਂ ਉਹ ਹਰ ਕੰਮ ਨੂੰ ਜਿਹੜਾ ਉਹ ਨਰਮਾਈ ਦੇ ਨਾਲ ਕਰਦੇ ਸੀਗੇ। ਤਾਂ ਹੁਣ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜੀਆਂ ਉਮੀਦਾਂ ਨੇ, ਉਹ ਕਹਿੰਦੇ ਕਿ ਸਾਡੀਆਂ ਉਮੀਦਾਂ ਜਿਹੜੀਆਂ ਨੇ ਉਹ ਉਸ ਦੇ ਉੱਤੇ ਪਾਣੀ ਜਿਹੜਾ ਫਿਰਿਆ, ਕਿਉਂਕਿ ਜਿਹੜੇ ਵਿਧਾਇਕ ਗੁਰਪ੍ਰੀਤ ਗੋਗੀ ਨੇ ਤਾਂ ਉਹਨਾਂ ਦਾ ਇਸ ਤਰੀਕੇ ਦੇ ਨਾਲ ਅਕਾਲ ਚਲਾਣਾ ਕਰਨਾ, ਉਹਨਾਂ ਦੀ ਇਸ ਤਰੀਕੇ ਦੇ ਨਾਲ ਮੌਤ ਹੋਣੀ ਤਾਂ ਕਿਤੇ ਨਾ ਕਿਤੇ ਇੱਕ ਵੱਡਾ ਘਾਟਾ, ਜਿੱਥੇ ਪਰਿਵਾਰ ਜਿਹੜਾ ਸਦਮੇ ਦੇ ਵਿੱਚ ਆ ਤਾਂ ਉੱਥੇ ਹੀ ਉਹਨਾਂ ਦੇ ਜਿਹੜੇ ਸਮਰਥਕ ਹੈਗੇ ਆ, ਉਹਨਾਂ ਦੇ ਜਿਹੜੇ ਦੋਸਤ ਹੈਗੇ ਆ, ਪਰਿਵਾਰਿਕ ਮੈਂਬਰ ਨੇ, ਰਿਸ਼ਤੇਦਾਰ ਨੇ, ਉਹ ਕਿਤੇ ਨਾ ਕਿਤੇ ਸਦਮੇ ਦੇ ਵਿੱਚ ਆ। ਤਾਂ ਕਿਹਾ ਜਾ ਸਕਦਾ ਇੱਕ ਵੱਡਾ ਘਾਟਾ ਜਿਹੜਾ ਲੁਧਿਆਣੇ ਨੂੰ ਪਿਆ। ਇਸ ਦੇ ਨਾਲ ਨਾਲ ਕਿਹਾ ਜਾ ਸਕਦਾ ਕਿ ਪੰਜਾਬ ਦੇ ਲਈ ਵੀ, ਕਿਉਂਕਿ ਪੰਜਾਬ ਦੇ ਮੁੱਦਿਆਂ ਦੀ ਵੀ ਉਹਨਾਂ ਨੇ ਅਕਸਰ ਜਿਹੜੀ ਆ ਗੱਲਬਾਤ ਕੀਤੀ ਹੈ, ਚਾਹੇ ਬੁੱਢੇ ਨਾਲੇ ਦਾ ਮਸਲਾ ਹੋਵੇ, ਚਾਹੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੋਵੇ, ਤਾਂ ਤਮਾਮ ਮੁੱਦਿਆਂ ਤੇ ਉਹ ਜ਼ੋਰ ਸ਼ੋਰ ਦੇ ਨਾਲ ਜਿਹੜੀ ਗੱਲਬਾਤ ਕਰਦੇ ਰਹੇ ਨੇ। ਤਾਂ ਇੱਥੇ ਸਥਾਨਕ ਲੋਕ ਵੀ ਨੇ, ਉਹਨਾਂ ਨਾਲ ਵੀ ਜਿਹੜੀ ਆ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਜਿਹੜੇ ਉਹਨਾਂ ਦੇ ਸਮਰਥਕ ਹੈਗੇ ਨੇ, ਉਹਨਾਂ ਦੇ ਜਿਹੜੇ ਰਿਸ਼ਤੇਦਾਰ ਹੈਗੇ ਨੇ, ਉਹ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਕਾਫੀ ਚਿੰਤਾ ਦੇ ਵਿੱਚ ਨੇ ਕਿ ਆਖਿਰ ਅਜਿਹੀ ਘਟਨਾ ਕਿਵੇਂ ਵਾਪਰੀ ਹੈ। ਬਾਈ ਜੀ, ਕਿਵੇਂ ਦੇਖਦੇ ਹੋ ਗੋਗੀ ਜੀ?
ਦੋ ਮਿੰਟ।
ਤਾਂ ਇਹ ਜਿਹੜੇ ਉਹਨਾਂ ਦੇ ਸਮਰਥਕ ਸੀਗੇ ਉਹ ਵੀ ਕਿਤੇ ਨਾ ਕਿਤੇ ਅਫਸੋਸ ਦੇ ਲਈ ਅੰਦਰ ਜਾ ਰਹੇ ਨੇ। ਤਾਂ ਇਹ ਕਿਹਾ ਜਾ ਸਕਦਾ ਕਿ ਘਰ ਦੇ ਅੰਦਰ ਦਾ ਵੀ ਜਿਹੜਾ ਮਾਹੌਲ ਆ ਉਹ ਵੀ ਦਿਖਾਵਾਂਗੇ ਕਿ ਜਿਹੜੇ ਉਹਨਾਂ ਦੇ ਪਰਿਵਾਰਿਕ ਮੈਂਬਰ ਨੇ, ਰਿਸ਼ਤੇਦਾਰ ਨੇ, ਉਹ ਵੀ ਬੈਠੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਵੱਲੋਂ ਵੀ ਜਿਹੜਾ ਦੁੱਖ ਹੈ ਉਹ ਸਾਂਝਾ ਕੀਤਾ ਜਾ ਰਿਹਾ। ਤਾਂ ਇਹ ਜਿਹੜੀਆਂ ਤਸਵੀਰਾਂ ਨੇ।
ਲੁਧਿਆਣਾ ਉਹਨਾਂ ਦੇ ਗ੍ਰਹਿ ਨਿਵਾਸ ਦੀਆਂ ਤਸਵੀਰਾਂ ਜਿਹੜੀਆਂ ਨੇ, ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰ ਜਿਹੜੇ ਉਹਨਾਂ ਦੀ ਧਰਮ ਪਤਨੀ ਹੈ ਸੁਖਚੈਨ ਕੌਰ ਗੋਗੀ, ਉਹਨਾਂ ਦੇ ਨਾਲ ਵੀ ਜਿਹੜਾ ਦੁੱਖ ਸਾਂਝਾ ਕੀਤਾ ਜਾ ਰਿਹਾ। ਹਾਲਾਂਕਿ ਉਹਨਾਂ ਦੀ ਜਿਹੜੀ ਬੇਟੀ ਹੈ, ਉਹਨਾਂ ਦਾ ਬੇਟਾ, ਉਹ ਵੀ ਇੱਥੇ ਹੀ ਬੈਠੇ ਨਜ਼ਰ ਆ ਰਹੇ ਨੇ। ਤਾਂ ਪਰਿਵਾਰ ਨੂੰ ਇੱਕ ਵੱਡਾ ਘਾਟਾ, ਪਰਿਵਾਰ ਸਦਮੇ ਦੇ ਵਿੱਚ ਹੈ। ਤਾਂ ਇੱਥੇ ਉਹਨਾਂ ਦੇ ਰਿਸ਼ਤੇਦਾਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਗੋਗੀ ਜੀ ਦੀ ਡੈਥ ਹੋਣਾ ਕਿਵੇਂ ਦੇਖਦੇ ਹੋ, ਲੱਗਦਾ?
ਮਹਾਰਾਜ ਜੀ, ਬਹੁਤ ਘਾਟਾ ਪਿਆ ਜੀ, ਸਾਰੇ ਸਮਾਜ ਨੂੰ ਘਾਟਾ ਪਿਆ। ਇਹਦਾ ਕੋਈ ਨਹੀਂ ਕੋਈ ਨਹੀਂ ਪੂਰੀ ਕਰ ਸਕਦਾ ਮਹਾਰਾਜ, ਜੋ ਉਹਨਾਂ ਨਾਲ ਮਤਲਬ ਹੋਇਆ। ਸਾਨੂੰ ਤਾਂ ਸ਼ੌਕ ਹੋ ਗਿਆ, ਗੱਲ ਵੀ ਨਹੀਂ ਕਰ ਪਾ ਰਹੇ।
ਤੁਹਾਨੂੰ ਕਦੋਂ ਕਦੋਂ ਪਤਾ ਚੱਲਿਆ?
ਮੈਂ ਤਾਂ ਜੀ ਸਵੇਰੇ ਸਵੇਰੇ, ਮੈਂ ਤਾਂ ਰਾਤ ਕਿਤੇ ਗਿਆ ਸੀ, ਸਵੇਰੇ ਛੇ ਵਜੇ ਮੈਨੂੰ ਪਤਾ ਲੱਗਿਆ ਤੇ ਫਿਰ ਮੈਂ ਸਾਢੇ ਛੇ ਵਜੇ ਇੱਥੇ ਆਇਆ ਘਰੇ।
ਲਾਸਟ ਟਾਈਮ ਕਦੋਂ ਗੱਲ ਹੋਈ ਤੁਹਾਡੀ?
ਮੇਰੀ ਤਾਂ ਲਾਸਟ ਟਾਈਮ ਇਹਨਾਂ ਨਾਲ ਗੱਲ ਨਹੀਂ ਹੋਈ ਹੈ, ਮੈਂ ਤਾਂ ਵੈਸੇ ਬਾਹਰ ਗਿਆ ਹੋਇਆ ਸੀ।
ਹੁਣ ਪਰਿਵਾਰ ਕਿਤੇ ਨਾ ਕਿਤੇ ਮਾਹੌਲ, ਪਰਿਵਾਰ ਦਾ ਮਾਹੌਲ ਅੰਦਰ ਸਦਮੇ 'ਚ।
ਹਾਂਜੀ, ਮੈਂ ਕਹਿੰਦਾ ਸਭ ਸ਼ੋਕ ਚ ਗਿਆ ਜੀ, ਸਮਝ ਤੋਂ ਬਾਹਰ ਹੋ ਗਿਆ ਜੀ ਸਾਰਾ ਕੁਝ। ਉਹ ਘਾਟਾ ਹੈਗਾ ਮਹਾਰਾਜ ਜੀ, ਪੂਰੇ ਸਮਾਜ ਨੂੰ ਘਾਟਾ ਹੈ।
ਅੱਛਾ, ਹਲਕੇ ਦੇ ਵਿੱਚ ਵੀ ਕਹਿੰਦੇ ਕਾਫੀ ਨਰਮਾਈ ਦੇ ਨਾਲ।
ਮੈਂ ਕਹਿੰਦਾ ਜੀ, ਇਹਨਾਂ ਨਾਲ ਵਰਗਾ ਕੋਈ ਬੰਦਾ ਨਹੀਂ ਹੋਣਾ ਜੀ। ਜੋ ਜੋ ਵੀ ਕੋਈ ਇਹਨਾਂ ਕੋਲ ਆਂਦਾ ਸੀਗਾ, ਪੂਰੇ ਉਹਨਾਂ ਦਾ ਕੰਮ ਤਹਿ ਦਿਲੋਂ ਕਰਦੇ ਸੀਗੇ।
ਤੁਸੀਂ ਭਾਜੀ ਅਕਸਰ ਨਾਲ ਰਹੇ ਹੋ?
ਹਮੇਸ਼ਾ ਨਾਲ ਰਹਿੰਦੇ,
ਮੈਂ ਸਦਾ ਹੀ ਨਾਲ ਰਿਹਾ ਉਹਨਾਂ ਦੇ ਜੀ।
ਸਦਾ ਹੀ ਨਾਲ।
ਤਾਂ ਉਹਨਾਂ ਦੇ ਜਿਹੜੇ ਸਮਰਥਕ ਹੈਗੇ ਨੇ, ਉਹ ਵੀ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਸਦਮੇ 'ਚ ਨੇ, ਕਿਉਂਕਿ ਗੱਲਬਾਤ ਦਾ ਕੋਈ ਵੀ ਅਜਿਹਾ ਅੰਦਰ ਵਿਸ਼ਾ ਨਹੀਂ ਹੈ, ਕਿਉਂਕਿ ਪਰਿਵਾਰ ਕਿਤੇ ਨਾ ਕਿਤੇ ਜਿਹੜਾ ਜ਼ਰੂਰ ਮਹਿਸੂਸ ਕਰ ਰਿਹਾ ਕਿ ਅਜਿਹੇ ਮਾਹੌਲ ਦੇ ਵਿੱਚ ਗੱਲਬਾਤ ਨਾ ਕੀਤੀ ਜਾਵੇ। ਪਰ ਕਿਤੇ ਨਾ ਕਿਤੇ ਹਰ ਕੋਈ ਵਿਅਕਤੀ ਇਹੀ ਕਹਿ ਰਿਹਾ ਹੈ ਕਿ ਵਿਧਾਇਕ ਗੁਰਪ੍ਰੀਤ ਗੋਗੀ ਇੱਕ ਚੰਗੇ ਅਤੇ ਨੇਕ ਦਿਲ ਵਾਲੇ ਇਨਸਾਨ ਸਨ। ਉਹਨਾਂ ਨੇ ਹਮੇਸ਼ਾ ਹੀ ਜਿਹੜੀ ਆ ਜਿਹੜੀ ਗੱਲਬਾਤ ਕੀਤੀ ਆ, ਪਿਆਰ ਦੇ ਨਾਲ ਕੀਤੀ ਆ ਔਰ ਪਿਆਰ ਦੇ ਨਾਲ ਹੀ ਉਹਨਾਂ ਨੇ ਦਿਲ ਜਿਹੜੇ ਆ ਲੋਕਾਂ ਦੇ ਜਿੱਤੇ ਨੇ। ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਜਿੰਦਰ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਇੱਕ ਵੱਡਾ ਲਾਸ ਆਮ ਆਦਮੀ ਪਾਰਟੀ ਦੇ ਲਈ ਇੱਕ ਵੱਡਾ ਘਾਟਾ ਕਿਹਾ ਜਾ ਸਕਦਾ ਹੈ, ਲੁਧਿਆਣਾ ਵਾਸੀਆਂ ਦੇ ਲਈ ਵੀ ਇੱਕ ਵੱਡਾ ਘਾਟਾ, ਪਰਿਵਾਰਕ ਜਣਿਆਂ ਦੇ ਲਈ ਇੱਕ ਵੱਡਾ ਘਾਟਾ। ਜੋ ਪੁਲਿਸ ਹੈ ਹਾਲੇ ਵੀ ਜਾਂਚ ਪੜਤਾਲ ਕਰ ਰਹੀ ਹੈ। ਇਸ ਸਭ ਦੇ ਚਲਦੇ ਜੇ ਅਸੀਂ ਗੱਲ ਕਰੀਏ ਤੇ ਜੋ ਗੁਰਪ੍ਰੀਤ ਸਿੰਘ ਗੋਗੀ ਦੀ ਜੋ ਡੈੱਡ ਬਾਡੀ ਹੈ, ਡੀਐਮਸੀ ਹਸਪੀਟਲ ਹੈ, ਪੋਸਟਮਾਰਟਮ ਕਰਵਾਇਆ ਜਾਏਗਾ, ਘਰ ਮ੍ਰਿਤਕ ਦੇਹ ਲਿਆਂਦੀ ਜਾਏਗੀ ਤੇ ਦੁਪਹਿਰੇ ਤਕਰੀਬਨ ਤਿੰਨ ਵਜੇ ਅੰਤਿਮ ਸੰਸਕਾਰ ਜੋ ਹੈ ਗੁਰਪ੍ਰੀਤ ਸਿੰਘ ਗੋਗੀ ਦਾ ਕੀਤਾ ਜਾਏਗਾ। ਕੁਝ ਹੀ ਦੇਰ 'ਚ ਸੀਐਮ bhagwant mann ਵੀ ਉੱਥੇ ਪਹੁੰਚਣਗੇ। ਇਸ ਸਭ ਦੇ ਚਲਦੇ ਪਰਿਵਾਰ ਨਾਲ ਦੁੱਖ ਉਹਨਾਂ ਦੇ ਵੱਲੋਂ ਸਾਂਝਾ ਕੀਤਾ ਜਾਏਗਾ। ਤਮਾਮ ਫਾਈਲ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਪੋਰਸ਼ ਗੱਡੀ ਪੀਲੇ ਰੰਗ ਦੀ ਤਸਵੀਰਾਂ 'ਚ ਨਜ਼ਰ ਆ ਰਹੀ ਹੈ ਕਿ ਇਸ ਸਭ ਦੇ ਚਲਦੇ ਆ ਮਹਿੰਗੀ ਗੱਡੀਆਂ ਦੇ ਸ਼ੌਕੀਨ ਸੀ ਗੁਰਪ੍ਰੀਤ ਸਿੰਘ ਗੋਗੀ, ਵਿੰਟੇਜ ਕਾਰਾਂ ਵੀ ਉਹਨਾਂ ਦੇ ਕੋਲੋਂ ਕਈ ਸੀਗੀਆਂ, ਘੋੜਿਆਂ ਦੇ ਸ਼ੌਕੀਨ ਸੀ, ਜਿਸ ਸਭ ਦੇ ਚਲਦੇ ਜੋ ਮਹਿੰਗੇ ਬਰੀਡ ਦੇ ਡੌਗਸ ਨੇ ਉਹਨਾਂ ਦੇ ਵੀ ਸ਼ੌਕੀਨ ਸੀ। ਇੱਕ ਸਕੂਟਰ ਵੀ ਜੋ ਕਾਫੀ ਚਰਚਾ ਦਾ ਵਿਸ਼ਾ ਰਹਿੰਦਾ ਸੀ ਕਿਉਂਕਿ ਉਹਨਾਂ ਦੀ ਮਾਂ ਦੇ ਵੱਲੋਂ ਉਹਨਾਂ ਨੂੰ ਉਹ ਗਿਫਟ ਕੀਤਾ ਗਿਆ ਸੀ ਤੇ ਇੱਕ ਇਮੋਸ਼ਨਲ ਕਨੈਕਟ, ਇੱਕ ਇਮੋਸ਼ਨਲ ਬੌਂਡ ਉਸ ਸਕੂਟਰ ਦੇ ਨਾਲ ਕਿਤੇ ਨਾ ਕਿਤੇ ਉਹ ਸਾਂਝਾ ਕਰਦੇ ਸੀ, ਜਿਸ ਸਭ ਦੇ ਚਲਦੇ ਕੋਈ ਵੀ ਉਹਨਾਂ ਦੇ ਵੱਲੋਂ ਗੱਲ ਕੀਤੀ ਜਾਣੀ ਹੁੰਦੀ ਸੀ ਜਾਂ ਫਿਰ ਨੋਮੀਨੇਸ਼ਨ ਪੇਪਰਸ ਫਾਈਲ ਕੀਤੇ ਜਾਣੇ ਹੁੰਦੇ ਸੀ ਤੇ ਉਸ ਸਕੂਟਰ ਤੇ ਹੀ ਸਵਾਰ ਹੋ ਕੇ ਗੁਰਪ੍ਰੀਤ ਸਿੰਘ ਗੋਗੀ ਜਾਂਦੇ ਸੀ। ਜੇ ਅਸੀਂ ਗੱਲ ਕਰੀਏ ਦੋ ਹਜ਼ਾਰ ਬਾਈ ਇਲੈਕਸ਼ਨਸ ਦੀਆਂ, ਉਸ ਦੌਰਾਨ ਵੀ ਇਸੇ ਸਕੂਟਰ ਤੇ, ਚਿੱਟੇ ਰੰਗ ਦੇ ਸਕੂਟਰ ਤੇ ਨਜ਼ਰ ਆਏ ਸੀ। ਕਿਸ ਤਰੀਕੇ ਨਾਲ ਗਏ ਸੀ ਤੇ ਆ ਜੋ ਤਸਵੀਰਾਂ ਨੇ, ਆ ਮਹੀਨਾ ਪਹਿਲਾਂ ਦੀਆਂ ਨੇ। ਗੁਰਪ੍ਰੀਤ ਸਿੰਘ ਗੋਗੀ ਜੋ ਸਕੂਟਰ ਰਾਈਡ ਕਰ ਰਹੇ ਨੇ, ਪਿੱਛੇ ਉਹਨਾਂ ਦੀ ਪਤਨੀ ਸੁਖਚੈਨ ਕੌਰ ਬੈਠੇ ਹੋਏ ਨੇ। ਨੋਮੀਨੇਸ਼ਨ ਪੇਪਰਸ ਫਾਈਲ ਕਿਉਂਕਿ ਉਹਨਾਂ ਦੇ ਪਤਨੀ ਦੇ ਵੱਲੋਂ ਕੀਤੇ ਜਾਣੇ ਸੀ ਉਸ ਦੌਰਾਨ।
ਤੇ ਮੇਰੀ ਮੁਲਾਕਾਤ ਕਰੀਬ ਦਸ ਪੰਦਰਾਂ ਦਿਨ ਪਹਿਲਾਂ ਹੋਈ ਸੀ ਤੇ ਹਰ ਸਮੇਂ ਉਹ ਲੁਧਿਆਣੇ ਦੀ ਗੱਲ, ਪੰਜਾਬ ਦੀ ਗੱਲ, ਲੋਕਾਂ ਦੀ ਗੱਲ ਕਰਦੇ ਸੀ, ਚਿੰਤਤ ਥੇ ਲੋਕਾਂ। ਹਰ ਸਮੇਂ ਉਹਨਾਂ ਦਾ ਧਿਆਨ ਇਸ ਗੱਲ ਤੇ ਸੀ ਕਿ ਮੈਂ ਆਪਣੇ ਹਲਕੇ ਦਾ ਕੀ ਕਰ ਰਿਹਾ, ਪੰਜਾਬ ਦਾ ਕੀ ਭਲਾ ਕਰ ਰਿਹਾ। ਬਹੁਤ ਹੀ ਆਪਣੀ ਗੱਲ ਦਲੇਰੀ ਨਾਲ ਰੱਖਣ ਵਾਲੇ ਇਨਸਾਨ ਸੀ ਤੇ ਬੜੇ ਚਿੰਤਤ ਰਹਿੰਦੇ ਸੀ ਆਪਣੇ ਹਲਕੇ ਦੀ ਸੇਵਾ ਲਈ ਲੈ ਕੇ। ਸੋ ਹੀ ਸਾਡੀ ਲਾਸਟ ਮੁਲਾਕਾਤ ਸੀ।
ਤੇ ਲੱਗਦਾ ਕਿਸ ਤਰ੍ਹਾਂ ਬੇਬਾਕੀ ਨਾਲ ਗੱਲ ਕਰਦੇ ਸੀ ਹਮੇਸ਼ਾ, ਸਰਕਾਰ ਦੇ ਖਿਲਾਫ ਵੀ ਕਈ ਵਾਰ ਕਈ ਮੁੱਦੇ ਚੱਕਦੇ ਸੀ। ਇਹਦੇ ਬਾਰੇ ਕੀ ਸੋਚਦੇ ਵੀ ਇਹੋ ਜਿਹਾ?
ਦੇਖੋ, ਸਵਾਲ ਖਿਲਾਫ ਦਾ ਨਹੀਂ, ਸਵਾਲ ਹੱਕ ਦਾ ਨਹੀਂ ਹੈ, ਪਰ ਸਵਾਲ ਇਹੀ ਹੈ ਕਿ ਉਹ ਆਪਣੀ ਗੱਲ ਬਹੁਤ ਚੰਗੇ ਢੰਗ ਦੇ ਨਾਲ ਤੇ ਲੋਕ ਹਿੱਤ ਦੀ ਗੱਲ ਕਰਦੇ।
ਕਦੀ ਤੁਹਾਡੇ ਨਾਲ ਉਹਨਾਂ ਨੇ ਕੋਈ ਗੱਲ?
ਮੈਂਨੇ ਜ਼ਿੰਦਗੀ 'ਚ ਉਹਦੇ ਨਾਲੋਂ ਹਸਮੁਖ ਬੰਦਾ ਨਹੀਂ ਦੇਖਿਆ। ਹਰ ਸਮੇਂ ਹੱਸਦਾ ਰਹਿੰਦਾ ਸੀ, ਖੁਸ਼ੀ ਦੀ ਮਜ਼ਾਕ ਦੀਆਂ ਗੱਲਾਂ ਕਰਦਾ ਸੀ, ਚਿੰਤਾ ਤੋਂ ਕੋਸੋਂ ਦੂਰ ਸੀ, ਕਦੇ ਕਿਸੇ ਕਿਸਮ ਦੀ ਟੈਨਸ਼ਨ ਅਸੀਂ ਨਹੀਂ ਦੇਖੀ ਸੀ। ਬਾਕੀ ਜੋ ਤੁਸੀਂ ਕਹਿ ਰਹੇ ਹੋ ਘਾਟਾ, ਨਾ ਪੂਰਾ ਹੋਣ ਵਾਲਾ ਘਾਟਾ, ਅਜਿਹੇ ਸਾਥੀ ਦਾ ਚਲੇ ਜਾਣਾ ਸਾਨੂੰ ਨਿੱਜੀ ਤੌਰ ਤੇ ਬਹੁਤ ਵੱਡਾ ਘਾਟਾ ਹੈ, ਪਾਰਟੀ ਨੂੰ ਬਹੁਤ ਵੱਡਾ ਘਾਟਾ ਹੈ।
ਬਹੁਤ ਦੁਖਦਾਈ, ਬਹੁਤ ਮੰਦਭਾਗੀ ਖਬਰ ਹੈ ਜਿਹੜੀ ਉਹ ਮਿਲੀ ਹੈ ਤਕਰੀਬਨ ਮੈਨੂੰ ਡੇਢ ਕੁ ਵਜੇ ਕਿ ਸਾਡੇ ਬਹੁਤ ਹੀ ਪਿਆਰੇ, ਬਹੁਤ ਹੀ ਦਿਲਦਾਰ, ਬਹੁਤ ਹੀ ਜ਼ਿੰਦਾ ਦਿਲ ਸਾਡੇ ਸਾਥੀ, ਸਾਡੇ ਵੱਡੇ ਭਰਾ ਐਮਐਲਏ ਗੁਰਪ੍ਰੀਤ ਗੋਗੀ ਜੀ, ਉਹ ਚਲਾਣਾ ਚਾਹੁੰਦੇ ਸਾਨੂੰ ਛੱਡ ਗਏ ਤੇ ਅੱਜ ਉਹਨਾਂ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ ਹਾਂ। ਸਾਡਾ ਆਪਣਾ ਪਰਿਵਾਰ ਹੈ, ਬਹੁਤ ਦੁੱਖ ਹੋਇਆ ਹੈ ਇਹ ਖਬਰ ਸੁਣ ਕੇ।
ਸਰ, ਜਾਣਕਾਰੀ ਮਿਲ ਪਾਈ ਕੀ ਕਾਰਨ ਕਾਰਨ ਕੀ ਕਾਰਨ ਹੈ?
ਕਾਰਨ ਪਤਾ ਲੱਗਿਆ ਜੀ, ਕਾਰਨ ਗੋਲੀ ਲੱਗੀ ਹੈ, ਪੁਲਿਸ ਦਾ ਕਹਿਣਾ ਹੈ ਕਿ ਸਿਰ ਦੇ ਵਿੱਚ ਗੋਲੀ ਲੱਗੀ। ਹਾਂ, ਉਹ ਹਜੇ ਜਿਹੜਾ ਹੈ ਪੁਲਿਸ ਆਪਣੀ ਜਿਹੜੀ ਕਾਰਵਾਈ ਹੈ, ਇਨਵੈਸਟੀਗੇਸ਼ਨ ਉਹ ਕਰ ਰਹੀ ਹੈ। ਇਹ ਬੜਾ ਪ੍ਰੀਮੈਚੁਰ ਹੈਗਾ। ਉਹ ਮੈਂ ਤੁਹਾਨੂੰ ਵੀ ਸਿਰਫ ਬੇਨਤੀ ਕਰੂੰਗਾ ਕਿ ਇਹ ਇਹ ਬਾਅਦ ਦੀਆਂ ਗੱਲਾਂ ਨੇ। ਮੇਨ ਜੋ ਕੰਸਰਨ ਹੈ ਉਹ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ, ਸਾਡਾ ਆਪਣਾ ਪਰਿਵਾਰ।
ਤੇ ਪ੍ਰਸ਼ਾਸਨ ਪੁਲਿਸ ਨਾਲ ਕੋਈ ਗੱਲਬਾਤ ਹੋਈ ਹੈ? ਕੋਈ ਦੱਸ ਪਾਏ?
ਹਾਂ, ਹੋਈ ਹੈ ਜੀ, ਹਜੇ ਤੱਕ ਗੱਲ ਨੀਚੇ ਕਰਨੀ। ਮੀਡੀਆ ਇੰਪੋਰਟੈਂਟ ਨਹੀਂ ਹੈ, ਪਰਿਵਾਰ ਨੂੰ ਇਮੋਸ਼ਨਲੀ ਸੰਭਾਲਣਾ ਇੰਪੋਰਟੈਂਟ ਹੈ ਮੇਰੇ ਲਈ, ਠੀਕ ਹੈ ਨਾ ਜੀ? ਸੋ ਇਸ ਕਰਕੇ ਅੱਜ ਪਰਿਵਾਰ ਨਾਲ ਉਹੀ ਭੈਣ ਜੀ ਉਹਨਾਂ ਨਾਲ, ਬੇਟੇ ਨਾਲ ਉਹੀ ਗੱਲਾਂ ਬਾਤਾਂ ਹੋਈਆਂ ਨੇ। ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਕੀ ਫੈਕਟ ਕੀ ਨੇ, ਰਿਐਲਿਟੀ ਕੀ ਹੈ, ਉਹ ਆ ਜਾਏਗੀ ਸਾਹਮਣੇ।
ਤਾਂ ਪਰਿਵਾਰ ਨੇ ਕੁਝ ਦੱਸਿਆ ਗੱਲਬਾਤ ਪਰਿਵਾਰ ਦੇ ਕੋਲ ਕੋਈ ਕਾਰਨ?
ਮੈਂ ਕੀ ਕਿਹਾ ਕਹਿ ਉਹੀ ਆ ਜੀ।
ਉਹ ਵੀ ਦੱਸ ਜੀ, ਓਕੇ, thank you ਜੀ, thank you, thank you Teja sir.
Thank you ਜੀ।
Teja sir.